ਤੁਸੀਂ ਪਖੰਡਵਾਦ ਦੀ ਗੱਲ ਨਾ ਕਰੋ ਮੇਰੇ ਨਾਲ। ਤੁਹਾਨੂੰ ਇੱਕੋ ਗੱਲ ਕਹੀ ਆ, ਇਸ ਲੈਵਲ ਤੇ ਨਾ ਜਾਓ। ਮੈਂ ਤੁਹਾਨੂੰ ਇਹ ਕਿਹਾ ਵੀ ਲੋਕੀ ਇਹ ਕਹਿੰਦੇ, ਤੁਸੀਂ ਵੀ ਉਹਨਾਂ ਦੀ ਬੋਲੀ ਬੋਲਣ ਲੱਗ ਪਏ।
ਮੈਂ ਕਿਸੇ ਦੀ ਬੋਲੀ ਨਹੀਂ ਬੋਲ ਰਿਹਾ।
ਤੁਸੀਂ ਬੋਲੀ ਬੋਲਦੇ ਹੋ।
ਮੈਂ ਸਿੰਪਲ ਦੱਸ ਰਿਹਾ।
ਤੁਸੀਂ ਜਾਣਬੁੱਝ ਕੇ ਮੂੰਹ ਚ ਪਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਮੈਂ ਉਸ ਗੱਲ ਤੇ ਗੱਲ ਕਰਾਂ।
ਤੁਹਾਡੇ ਡੇਰੇ ਕ੍ਰਿਸਚਨ ਦੇ ਡੇਰਿਆਂ ਦੇ ਉੱਪਰ ਡੇਰਾ ਉਹ ਨਹੀਂ ਚੱਲ ਰਿਹਾ?
ਨਹੀਂ ਜੀ, ਨਹੀਂ, ਕੋਈ ਡੇਰਾਵਾਦ ਨਹੀਂ ਹੈਗਾ। ਸਾਰੇ ਧਰਮਾਂ ਦੇ ਡੇਰਾਵਾਦ ਨੇ। ਹਿੰਦੂਆਂ ਦੇ ਡੇਰਾਵਾਦ ਨਹੀਂ ਹੈਗੇ, ਸਿੱਖਾਂ ਦੇ ਡੇਰਾਵਾਦ ਨਹੀਂ ਹੈਗੇ, ਮੁਸਲਮਾਨਾਂ ਦੇ ਡੇਰਾਵਾਦ ਨਹੀਂ ਹੈਗੇ, ਬੋਧੀਆਂ ਜੈਨੀਆਂ ਦੇ ਡੇਰਾਵਾਦ ਨਹੀਂ ਹੈਗੇ, ਸਾਰਿਆਂ ਦੇ ਹੈਗੇ ਆ।
ਪਖੰਡਵਾਦ ਨਹੀਂ ਚੱਲ ਰਿਹਾ ਤੁਹਾਡੇ ਚਰਚਾਂ ਦੇ ਵਿੱਚ?
ਸਾਰੇ ਧਰਮਾਂ 'ਚ ਚੱਲਦਾ ਪਿਆ, ਤੁਹਾਡੇ ਧਰਮ 'ਚ ਨਹੀਂ ਚੱਲਦਾ? ਕਿੱਥੇ ਨਹੀਂ ਚੱਲਦਾ? ਤੁਸੀਂ ਮੈਨੂੰ ਦੱਸੋ ਕਿਹੜੀ, ਮੈਨੂੰ ਦੱਸੋ ਤਾਂ ਮੈਂ ਤੁਹਾਨੂੰ ਦਿਖਾ ਦੇਣਾ ਉੱਥੇ ਜਾ ਕੇ।
ਇਸ ਧਰਮ ਦੇ ਵਿੱਚ ਤੁਸੀਂ ਦਿਖਾਣਾ ਚਾਹੁੰਦੇ ਹੋ, ਦਿਖਾ ਦਿਓ।
ਚੱਲ ਪਓ, ਚੱਲ ਪਓ ਮੇਰੇ ਨਾਲ, ਕਿੱਦਣ ਚੱਲੋਗੇ? ਤੁਸੀਂ ਸਾਨੂੰ ਕਿਉਂ ਟਾਰਗੇਟ ਕਰਦੇ ਹੋ?
ਮੈਂ ਤੁਹਾਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਤੁਹਾਨੂੰ ਸਿੰਪਲ ਤੁਹਾਨੂੰ ਸਵਾਲ ਪੁੱਛ ਰਿਹਾ ਹਾਂ ਕਿ ਚਰਚਾਂ ਦੇ ਵਿੱਚ
ਤੁਸੀਂ ਕ੍ਰਿਸਚੀਅਨਟੀ ਨੂੰ ਕਿਉਂ ਟਾਰਗੇਟ ਕਰਦੇ ਹੋ? ਜੀ ਨਹੀਂ, ਸਿੰਪਲ ਨਹੀਂ ਹੈਗਾ ਤੁਹਾਡਾ ਸਵਾਲ। ਤੁਸੀਂ ਜਾਣ ਬੁੱਝ ਕੇ ਇਸ ਚੀਜ਼ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹੋ। ਜਿਹੜੀ ਪ੍ਰੈਸ ਆ ਨਾ, ਜਿਹੜੇ ਤੁਸੀਂ ਹੋ, ਤੁਹਾਡਾ ਇੱਕੋ ਹੀ ਕੰਮ ਹੈਗਾ ਕਿ ਤੁਸੀਂ ਸਾਨੂੰ ਦੂਜਿਆਂ ਨਾਲ ਲੜਾਉਣਾ ਕਿੱਦਾਂ ਆ।
ਬਹਿਨ ਬੋਲਤੀ ਨਹੀਂ ਤੇ ਬਹਿਨ ਬੋਲਣੇ ਲੱਗ ਪੜੀ, ਉਸ ਤੋਂ ਬਾਅਦ ਖੁਲਾਸੇ ਹੁੰਦੇ ਨੇ। ਫਿਰ ਪਾਸਟਰ ਬਜਿੰਦਰ ਹੋਰਾਂ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਂਦੀ ਹੈ ਜਿਸ ਦੇ ਵਿੱਚ ਪਾਸਟਰ ਬਜਿੰਦਰ ਹੋਰੀਂ ਕੁੱਟਮਾਰ ਕਰ ਰਹੇ ਨੇ। ਲੋਕ ਉਹਨਾਂ ਨੂੰ ਖੁਦਾ ਮੰਨਦੇ ਨੇ। ਖੁਦਾ ਕੁੱਟਮਾਰ ਕਰੇ ਤੇ ਲੋਕ ਕੀ ਕਹਿਣ, ਸਵਾਲ ਕੀ ਕਰਨ?
ਜਿਹੜਾ ਬੰਦਾ ਪਹਿਲੋਂ ਵੀਲ ਚੇਅਰ ਤੇ ਬਹਿ ਕੇ ਆਇਆ, ਉਦੋਂ ਨੇ ਕਹਿ ਦਿੱਤਾ ਜੀ ਵੀ ਮੈਂ ਵੀਲ ਚੇਅਰ ਤੇ ਮੈਂ ਬਿਮਾਰ ਸੀ, ਮੈਂ ਠੀਕ ਹੋ ਗਿਆ। ਬਾਅਦ 'ਚ ਉਹ ਸਟੇਟਮੈਂਟ ਦਿੰਦਾ ਹੈ ਕਿ ਮੈਨੂੰ ਮੈਨੂਪੂਲੇਟ ਕੀਤਾ ਗਿਆ। ਇਹਦਾ ਮਤਲਬ ਆ ਵੀ ਉਹ ਜਿਹੜਾ ਬੰਦਾ ਆ, ਜਿਹੜੀ ਇਹ ਗੱਲ ਕਰਦਾ ਪਿਆ, ਉਹ ਗੁਨਾਹਗਾਰ ਆ, ਉਹ ਬੰਦਾ ਦੋਸ਼ੀ ਆ, ਜਿਹੜਾ ਉਹ ਲੜਕੀ ਦੋਸ਼ੀ ਆ ਜਿਹੜੀ ਪਹਿਲੋਂ ਇਸ ਗੱਲ ਲਈ ਮੰਨ ਕੇ ਆਈ। ਕੀ ਪਤਾ ਉਹਨੇ ਉਹਨਾਂ ਕੋਲ ਕੀ ਕੀ ਪੈਸੇ ਲੈਣ ਲਈ ਗੱਲ ਕੀਤੀ ਜਾਂ ਕੀ ਲੈਣ ਲਈ ਗੱਲ ਕੀਤੀ, ਕਿਉਂ ਉਹ ਗੱਲ ਮੰਨੀ ਵੀ ਇਹ ਗੱਲ। ਉਹ ਜੇ ਬਜਿੰਦਰ ਨੇ ਗੁਨਾਹ ਕੀਤਾ ਤਾਂ ਵੀ, ਤੇ ਜੇ ਉਹਨਾਂ ਨੇ ਮਿਲ ਕੇ ਗੱਲ ਕੀਤੀ ਤਾਂ ਵੀ। ਤੁਸੀਂ ਇਸ ਗੱਲ ਨੂੰ, ਮੈਂ ਇਹੋ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਤੁਸੀਂ ਇਹਨੂੰ ਵਨ ਸਾਈਡਡ ਲੈਂਦੇ ਹੋ ਕਿ ਉਹ ਪਹਿਲੋਂ ਜੀ ਇੰਜ ਠੀਕ ਕਰਤਾ, ਬਾਅਦ 'ਚ ਇੰਜ ਹੋ ਗਿਆ। ਉਹ ਕਿਉਂ ਮੰਨਿਆ ਵੀ? ਉਹ ਕਿਉਂ ਮੰਨੀ ਉਹ ਜਨਾਨੀ ਵੀ ਮੈਨੂੰ ਜੀ ਪਹਿਲੋਂ ਤੁਸੀਂ ਮੈਂ ਵੀਲ ਚੇਅਰ ਸੀ ਤੇ ਪਹਿਲੋਂ ਮੈਨੂੰ ਇਦਾਂ ਬਣਾ ਲਿਆ, ਕਿਉਂ ਮੰਨਾ ਲਿਆ ਵੀ ਉਹਨਾਂ?
ਮੈਂ ਪਖੰਡਵਾਦ ਦੀ ਗੱਲ ਕਰਦਾ।
ਨਹੀਂ।
ਪਖੰਡਵਾਦ ਨਹੀਂ ਹੈ?
ਪਖੰਡਵਾਦ ਚਰਚ ਨਹੀਂ ਹੈਗਾ, ਪਖੰਡ ਉਹ ਕਰਦੀ ਆ ਜਨਾਨੀ। ਪਖੰਡੀ ਚਰਚ ਨੇ ਨਹੀਂ ਕੀਤਾ, ਪਖੰਡ ਉਹਨੇ ਕੀਤਾ।
ਪਾਸਟਰ
ਜਿਹੜੇ ਲੋਕੀ ਅੱਜ ਇੰਨੀਆਂ ਗੱਲਾਂ ਕਰਦੇ ਨੇ, ਉਹ ਆਪ ਹੀ ਬੋਲੀ ਜਾਂਦੇ ਪਾਪਾ ਜੀ ਨੇ ਕੀਤਾ। ਕਦੀ ਕਿਸੇ ਕ੍ਰਿਸਚਨ ਨੇ ਕਿਹਾ ਆ? ਅਸੀਂ ਕਦੀ ਕਿਹਾ ਆ? ਤੁਸੀਂ
ਮਤਲਬ ਜੋ ਚਰਚਾਂ ਦੇ ਵਿੱਚ ਜਾਂਦੇ ਨੇ ਉਹ ਕ੍ਰਿਸਚਨ ਨਹੀਂ ਹੈਗੇ?
ਬਹੁਤ ਸਾਰੇ 90% ਲੋਕੀ ਉਹ ਨੇ ਜਿਹੜੇ ਉਹਨੂੰ ਪਾਪਾ ਕਹਿੰਦੇ ਨੇ ਨਾ, ਉਹਨਾਂ ਦਾ ਕ੍ਰਿਸਚੀਅਨਟੀ ਨਾਲ ਕੋਈ ਲਿੰਕ ਨਹੀਂ ਹੈਗਾ। ਜਿੰਨੇ ਵੀ ਲੋਕ ਸਿਰਫ ਚਮਤਕਾਰਾਂ ਲਈ ਜਾਂਦੇ ਨੇ, ਉਹਨਾਂ ਦਾ ਕ੍ਰਿਸਚੀਅਨਟੀ ਨਾਲ ਕੋਈ ਕੰਸਰਨ ਨਹੀਂ ਹੈਗਾ। ਜੇ ਉਹਨਾਂ ਦਾ ਕ੍ਰਿਸਚੀਅਨਟੀ ਨਾਲ ਕੰਸਰਨ ਹੋਵੇ ਤਾਂ ਉਹ ਇਹ ਨਾ ਕਹਿਣ ਕਿ ਪਾਦਰੀ ਬਜਿੰਦਰ ਨੇ ਠੀਕ ਕੀਤਾ, ਉਹ ਇਹ ਕਹਿਣ ਕਿ ਪ੍ਰਭੂ ਯਿਸੂ ਮਸੀਹ ਨੇ ਠੀਕ ਕੀਤਾ। ਸ਼ਹਿਰ ਦੇ ਵਿੱਚ ਮੰਨ ਲਓ ਜਲੰਧਰ ਸ਼ਹਿਰ ਆ, ਉਹਦੇ ਵਿੱਚ ਜੇ 400 ਮੰਦਰ ਹੋ ਸਕਦਾ, 300 ਮੰਦਰ ਹੋ ਸਕਦਾ, 200 ਮੰਦਰ ਹੋ ਸਕਦਾ, 100 ਗੁਰਦੁਆਰਾ ਹੋ ਸਕਦਾ, 100 ਮਸਜਿਦ ਹੋ ਸਕਦੀ, ਤਾਂ ਉੱਥੇ 100 ਚਰਚ ਨਹੀਂ ਹੋ ਸਕਦਾ? ਚਰਚ ਨੂੰ ਟਾਰਗੇਟ ਕੀਤੀ ਜਾ ਇੰਨਾ ਹੋ ਗਿਆ, ਇੰਨਾ ਹੋ ਗਿਆ, ਇੰਨਾ ਹੋ ਗਿਆ ਕਿ ਕ੍ਰਿਸਚੀਅਨਟੀ ਬੜੀ ਵੱਧ ਗਈ। ਸਾਰੇ ਧਰਮ ਆਪਣਾ ਆਪਣਾ ਪ੍ਰਚਾਰ ਕਰਦੇ ਆ।
2018 ਦੇ ਵਿੱਚ ਪਾਸਟਰ ਬਜਿੰਦਰ ਦੇ ਉੱਪਰ ਇੱਕ ਮਾਮਲਾ ਦਰਜ ਹੁੰਦਾ ਹੈ, ਜਿਸ ਦੇ ਵਿੱਚ ਲੜਕੀ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਪਾਸਟਰ ਬਜਿੰਦਰ, ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀਆਂ ਨੇ, ਉਸ ਦੇ ਵੱਲੋਂ ਉਸ ਲੜਕੀ ਦੇ ਨਾਲ ਜਬਰ ਜਨਾਹ ਜਿਹੜੀ ਹੈ ਉਹ ਕੀਤੀ ਗਈ। 2018 ਤੋਂ ਬਾਅਦ ਅੱਜ ਜਿਹੜਾ ਹੈਗਾ, ਯਾਨੀ ਕਿ 7ਵੇਂ ਸਾਲ ਦੇ ਵਿੱਚ ਕੋਰਟ ਦਾ ਜਿਹੜਾ ਹੈ ਉਹ ਫੈਸਲਾ ਆਇਆ ਹੈ। ਪਾਸਟਰ ਬਜਿੰਦਰ ਹੋਰਾਂ ਨੂੰ ਦੋਸ਼ੀ ਕਰਾਰ ਦਿੰਦੇ ਹੋਏ ਕੋਰਟ ਵੱਲੋਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ ਅਤੇ ਅੱਜ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਜਿਹੜਾ ਹੈਗਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਭੇਜਿਆ ਜਾ ਚੁੱਕਿਆ ਹੈਗਾ ਹੈ। ਕਈ ਸਵਾਲ ਇਸ ਵਕਤ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਉਹੀ ਪਾਸਟਰ ਹੈ ਜੋ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਰਿਹਾ, ਇਹ ਉਹੀ ਪਾਸਟਰ ਹੈ ਜਿਸ ਜਗ੍ਹਾ ਦੇ ਉੱਪਰ ਚਰਚਿਸ ਨੇ ਉਹਨਾਂ ਦੇ, ਉਸ ਜਗ੍ਹਾ ਤੋਂ ਕਈ ਚਮਤਕਾਰੀਆਂ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ, ਜਿਸ ਦੇ ਵਿੱਚ ਇੱਕ ਵੀਡੀਓ ਇਹ ਵੀ ਹੈ ਕਿ ਬਈ ਜਿਸ ਦੀ ਭੈਣ ਬੋਲਦੀ ਨਹੀਂ ਸੀ ਉਹ ਬੋਲਣ ਲੱਗ ਪਈ। ਇੱਕ ਵੀਡੀਓ ਇਹ ਵੀ ਹੈ ਕਿ ਲੰਗੜੇ ਲੂਲੇ ਜਿਹੜੇ ਨੇ ਉਹ ਚੱਲਣ ਲੱਗ ਪਏ। ਅਜਿਹੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜਿਹੜੀਆਂ ਨੇ ਉਹ ਨਿਕਲ ਕੇ ਆਈਆਂ। ਪਰ ਹੁਣ ਪਾਸਟਰ ਬਜਿੰਦਰ ਹੋਰੀ ਜੇਲ੍ਹ ਦੇ ਵਿੱਚ ਨੇ। ਪਹਿਲਾ ਮਾਮਲਾ ਹੈ 2018 ਦਾ, ਜਿਸ ਦੇ ਵਿੱਚ ਪਾਸਟਰ ਬਜਿੰਦਰ ਦੇ ਉੱਪਰ ਜਿਹੜੀ ਹੈ ਉਹ ਕਾਰਵਾਈ ਹੋਈ ਹੈ। ਇਸ ਤੋਂ ਬਾਅਦ ਇੱਕ ਮਾਮਲਾ ਹੋਰ ਸੁਰਖੀਆਂ ਦੇ ਵਿੱਚ ਹਾਲ ਹੀ ਦੇ ਵਿੱਚ ਆਇਆ, ਜਿਸ ਦੇ ਵਿੱਚ ਪਾਸਟਰ ਬਜਿੰਦਰ ਦੇ ਉੱਪਰ ਇੱਕ ਵਾਰ ਫਿਰ ਤੋਂ ਲੜਕੀ ਵੱਲੋਂ ਇਲਜ਼ਾਮ ਲਗਾਏ ਗਏ ਅਤੇ ਇੱਕ ਹੋਰ ਮਾਮਲਾ ਜਿਹੜਾ ਹੈ ਉਹ ਪਾਸਟਰ ਬਜਿੰਦਰ ਦੇ ਉੱਪਰ ਇਹ ਆਇਆ ਕਿ ਉਹਨਾਂ ਦੀ ਸੀਸੀਟੀਵੀ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਗਈ, ਜਿਸ ਦੇ ਵਿੱਚ ਉਹ ਕਰਮਚਾਰੀਆਂ ਦੇ ਨਾਲ ਅਤੇ ਮਹਿਲਾ ਦੇ ਨਾਲ ਜਿਹੜਾ ਹੈ ਉਹ ਕੁੱਟਮਾਰ ਕਰਦੇ ਹੋਏ ਨਜ਼ਰ ਆਏ ਨੇ। ਲਗਾਤਾਰ ਇਹ ਚੀਜ਼ਾਂ ਜਦੋਂ ਨਿਕਲ ਕੇ ਸਾਹਮਣੇ ਆਈਆਂ ਤਾਂ ਪ੍ਰਸ਼ੰਸਕ ਲੋਕਾਂ ਦੇ ਵਿੱਚ ਸਵਾਲ ਕਾਫੀ ਉੱਠਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਪਾਸਟਰ ਬਜਿੰਦਰ ਹੋਰੀ ਜੇਲ੍ਹ ਦੇ ਵਿੱਚ ਨੇ, ਪਰ ਲੋਕਾਂ ਦੇ ਸਵਾਲ ਉੱਥੇ ਦੇ ਉੱਥੇ ਨੇ। ਕਈ ਸਵਾਲ ਨੇ ਸਾਡੇ ਨਾਲ, ਉਹਨਾਂ ਸਵਾਲਾਂ ਨੂੰ ਕਲੀਅਰ ਕਰਨ ਦੇ ਲਈ ਹਾਮਿਦ ਮਸੀਹ ਹੋਰੀ ਨੇ, ਕ੍ਰਿਸਚਨ ਲੀਡਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਮਿਦ ਜੀ, ਜਿਸ ਤਰੀਕੇ ਦੇ ਨਾਲ ਪਾਸਟਰ ਬਜਿੰਦਰ ਹੋਰਾਂ ਦੇ ਉੱਪਰ 2018 ਦੇ ਉੱਪਰ ਦੋਸ਼ ਲੱਗੇ ਸੀਗੇ, ਅੱਜ ਸਭ ਸਾਬਤ ਵੀ ਹੋ ਗਏ, ਉਸ ਦੇ ਵਿੱਚ ਉਹਨਾਂ ਨੂੰ ਸਜ਼ਾ ਵੀ ਦਿੱਤੀ ਗਈ, ਉਮਰ ਕੈਦ ਦੀ ਸਜ਼ਾ ਮਿਲੀ ਹੈ। ਤੁਸੀਂ ਕਿਵੇਂ ਇਸ ਪੂਰੇ ਮਾਮਲੇ ਨੂੰ ਦੇਖਦੇ ਹੈਗੇ ਹੋ?
ਦੇਖੋ, ਜਿਹੜੀ ਉਹਨਾਂ ਨੂੰ ਪਨਿਸ਼ਮੈਂਟ ਹੋਈ ਆ, ਜੋ ਕੋਰਟ ਨੇ ਫੈਸਲਾ ਕੀਤਾ, ਅਸੀਂ ਕੋਰਟ ਦੇ ਫੈਸਲੇ ਨੂੰ ਕਿਸੇ ਤਰ੍ਹਾਂ ਵੀ ਡਿਨਾਈ ਨਹੀਂ ਕਰਦੇ।
ਜੀ।
ਅਸੀਂ ਜੋ ਕੋਰਟ ਨੇ ਕੀਤਾ, ਉਹਨੇ ਸਬੂਤਾਂ ਦੇ ਆਧਾਰ ਤੇ ਕੀਤਾ, ਸਾਨੂੰ ਉਹਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ।
ਜੀ।
ਪਰ ਦੂਸਰੀ ਗੱਲ ਇਹ ਹੈ ਵੀ ਅਸੀਂ ਉਹਦੇ ਬਾਵਜੂਦ ਵੀ ਅਸੀਂ ਉਹ ਜੋ ਉਹਦੇ ਫੈਸਲਾ ਹੋਇਆ, ਉਹਨੂੰ ਲੈ ਕੇ ਕਾਪੀ ਉਹਨੂੰ ਪੜ੍ਹਾਂਗੇ, ਦੇਖਾਂਗੇ। ਜੇ ਉਹਦੇ ਵਜ੍ਹਾ ਕਰਕੇ ਜੇ ਉਹਦੇ ਸਾਨੂੰ ਕੋਈ ਕਲੂ ਲੱਭਦਾ ਤੇ ਹਾਈ ਕੋਰਟ ਵੀ ਜਾਇਆ ਜਾ ਸਕਦਾ, ਸੁਪਰੀਮ ਕੋਰਟ ਵੀ ਜਾਇਆ ਜਾ ਸਕਦਾ। ਦੂਸਰੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਮੁੱਖ ਤੌਰ ਤੇ ਆ ਵੀ ਇਸ ਬਜਿੰਦਰ ਸਿੰਘ ਦੇ ਕੇਸ ਨੂੰ ਲੈ ਕੇ ਕ੍ਰਿਸਚੀਅਨਿਟੀ ਨੂੰ ਟਾਰਗੇਟ 'ਚ ਲਿਆ ਗਿਆ। ਵਿਅਕਤੀ ਵਿਸ਼ੇਸ਼ ਜਿਹੜਾ ਆ, ਉਹ ਮਾੜਾ ਹੋ ਸਕਦਾ, ਵਿਅਕਤੀ ਵਿਸ਼ੇਸ਼ ਕਸੂਰ ਕਰ ਸਕਦਾ ਹੈ ਪਰ ਵਿਅਕਤੀ ਵਿਸ਼ੇਸ਼ ਦੇ ਨਾਲ ਉਹਦੇ ਸਮਾਜ ਨੂੰ, ਉਹਦੇ ਰਿਲੀਜਨ ਨੂੰ, ਉਹਦੀ ਕਮਿਊਨਿਟੀ ਨੂੰ ਟਾਰਗੇਟ ਕਰਨਾ, ਇਹ ਵੱਡਾ ਜਿਹੜਾ ਆ, ਇਹ ਇਸ ਵੇਲੇ ਤੱਕ ਜਿਹੜਾ ਹੋ ਰਿਹਾ ਆ, ਟੀਵੀ ਦੇ ਉੱਤੇ ਹੋ ਰਿਹਾ, ਦੂਰਦਰਸ਼ਨ ਤੇ ਹੋ ਰਿਹਾ, ਅਖਬਾਰਾਂ 'ਚ ਹੋ ਰਿਹਾ, YouTube ਤੇ ਹੋ ਰਿਹਾ।
ਜੀ,
ਇਹ ਜਿਹੜਾ ਰੁਝਾਨ ਪੈਦਾ ਕੀਤਾ ਜਾ ਰਿਹਾ, ਉਹਦੇ ਵਿੱਚ ਇਸ ਤਰੀਕੇ ਦਾ ਪੈਦਾ ਕੀਤਾ ਜਾ ਰਿਹਾ ਜੀ, ਜਿੱਦਾਂ ਡੇਰੇ ਨੇ ਜੀ, ਸਾਰੇ ਚਰਚਾਂ ਨੂੰ ਹੀ ਉਹ ਡੇਰੇ ਦੱਸਦੇ ਪਏ ਨੇ, ਚਰਚਾਂ ਨੂੰ ਉਹ ਭੰਡਦੇ ਪਏ ਨੇ। ਇੱਕ ਬੰਦਾ ਕਸੂਰਵਾਰ ਹੋ ਸਕਦਾ, ਮੈਂ ਅਸੀਂ ਉਹਦੇ ਤੋਂ ਡਿਨਾਈ ਨਹੀਂ ਕਰਦੇ, ਪਰ ਉਹਦੇ ਨਾਲ ਤੁਸੀਂ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ, ਸਾਰੇ ਚਰਚ ਸਿਸਟਮ ਨੂੰ ਤੁਸੀਂ ਉਹਦੇ ਤੇ ਕੁਐਸਚਨ ਮਾਰਕ ਲਾ ਦਿਓ, ਤੇ ਇਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਪਾਸਟਰ ਬਜਿੰਦਰ ਹੋਰਾਂ ਦੇ ਨਾਲ ਤੁਸੀਂ ਸਹਿਮਤ ਹੋ, ਜਿਸ ਤਰੀਕੇ ਦੀ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ ਕਿ ਬਈ ਬਹਿਨ ਬੋਲਤੀ ਨਹੀਂ ਤੇ ਬਹਿਨ ਬੋਲਣੇ ਲੱਗ ਪੜੀ, ਉਸ ਤੋਂ ਬਾਅਦ ਖੁਲਾਸੇ ਹੁੰਦੇ ਨੇ, ਫਿਰ ਪਾਸਟਰ ਬਜਿੰਦਰ ਹੋਰਾਂ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਪਾਸਟਰ ਬਜਿੰਦਰ ਹੋਰੀ ਕੁੱਟਮਾਰ ਕਰ ਰਹੇ ਨੇ। ਲੋਕ ਉਹਨਾਂ ਨੂੰ ਖੁਦਾ ਮੰਨਦੇ ਨੇ, ਖੁਦਾ ਕੁੱਟਮਾਰ ਕਰੇ ਤੇ ਲੋਕ ਕੀ ਕਹਿਣ, ਸਵਾਲ ਕੀ ਕਰਨ?
ਦੇਖੋ, ਸਭ ਤੋਂ ਪਹਿਲੀ ਤੇ ਗੱਲ ਤੁਸੀਂ ਇਹ ਕਹੀ ਆ ਵੀ ਉੱਥੇ ਚਮਤਕਾਰ ਹੁੰਦੇ ਨੇ, ਮਤਲਬ ਕਿ ਗੁੰਗੇ ਬੋਲਦੇ ਨੇ, ਲੰਗੜੇ ਚੱਲਦੇ ਨੇ, ਜਾਂ ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ। ਇਹ ਜਿਹੜੀਆਂ ਬਿਮਾਰੀਆਂ ਨੇ ਜਾਂ ਚਮਤਕਾਰ ਨੇ, ਇਹ ਨਾ ਤੇ ਬਜਿੰਦਰ ਸਿੰਘ ਵੱਲੋਂ ਹੁੰਦੇ ਆ ਤੇ ਨਾ ਹੋਰ ਕਿਸੇ ਪਾਰਟੀ ਵੱਲੋਂ ਹੁੰਦੇ ਆ। ਉਹ ਸਪਸ਼ਟ ਤੌਰ ਤੇ ਕਹਿੰਦੇ ਆ ਕਿ ਜੋ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰੇਗਾ, ਉਹਨੇ ਮੈਨੂੰ ਚੰਗਾ ਕੀਤਾ ਤਾਂ ਉਹ ਚੰਗਾ ਹੋਊਗਾ।
ਫਿਰ ਖੁਲਾਸਾ ਕਿਵੇਂ ਹੋ ਗਿਆ ਜੀ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪ੍ਰਭੂ ਯਿਸੂ ਮਸੀਹ ਨੇ ਜੇ ਉਹ ਠੀਕ ਕੀਤਾ ਹੈ, ਫਿਰ ਖੁਲਾਸਾ ਕਿਵੇਂ ਹੋ ਗਿਆ? ਲੋਕ ਕਹਿੰਦੇ ਬਈ ਇਹ ਤਾਂ ਮੈਨੂਪੂਲੇਟਡ ਰਿਹਾ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 10 20 ਨਿਕਲ ਕੇ ਆ ਗਈ ਚੀਜ਼ਾਂ।
ਜਿਹੜੇ ਮੈਨੂਪੂਲੇਸ਼ਨ ਵਾਲਾ ਸਿਸਟਮ ਆ, ਜਿਹੜੇ ਬੰਦੇ ਮੈਨੂਪੂਲੇਟ ਕਰਦੇ ਨੇ ਜਾਂ ਹੁੰਦੇ ਨੇ, ਉਹ ਸਹਿਮਤੀ ਦੇ ਨਾਲ ਹੁੰਦੇ ਆ। ਉਹ ਇਦਾਂ ਨਹੀਂ ਹੈਗਾ। ਉਹ ਕਿਉਂ ਹੁੰਦੇ ਨੇ, ਲਾਲਚ ਨਾਲ ਹੁੰਦੇ, ਕਿਵੇਂ ਹੁੰਦੇ ਆ? ਮੈਂ ਤਾਂ ਇੱਕੋ ਗੱਲ ਤੁਹਾਨੂੰ ਕਹੀ ਆ ਵੀ ਜਿਹੜਾ ਚਮਤਕਾਰ ਆ ਨਾ, ਉਹ ਪ੍ਰਭੂ ਯਿਸੂ ਮਸੀਹ ਦੇ ਨਾਂ ਤੇ ਹੁੰਦਾ।
ਅੱਛਾ, ਤੁਸੀਂ ਮੰਨਦੇ ਹੋ ਕਿ ਚਰਚਾਂ ਦੇ ਵਿੱਚ ਮੈਨੂਪੂਲੇਟਡ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ?
ਇਹ ਤੁਸੀਂ ਮੈਨੂੰ ਕਹਿ ਰਹੇ ਹੋ।
ਤੁਸੀਂ ਹੁਣੀ ਜਵਾਬ ਦਿੱਤਾ ਮੈਨੂੰ ਕਿ ਇਹ ਮਰਜ਼ੀ ਦੇ ਨਾਲ ਹੋ ਰਿਹਾ।
ਤੁਸੀਂ ਕਿਹਾ। ਨਹੀਂ, ਤੁਸੀਂ ਮੈਨੂੰ ਇੱਕ ਗੱਲ ਕਹੀ ਆ ਕਿ ਉੱਥੇ ਮੈਨੂਪੂਲੇਟ ਕੀਤਾ ਗਿਆ। ਮੈਂ ਤੁਹਾਨੂੰ ਤਾਂ ਉਹਦੇ ਜਵਾਬ 'ਚ ਕੀਤਾ ਵੀ ਜੇ ਉਹ ਮੈਨੂਪੂਲੇਟ ਦੀ ਗੱਲ ਹੈਗੀ ਆ ਤਾਂ ਉਹਨਾਂ ਦੀ ਸਹਿਮਤੀ ਨਾਲ ਹੋਊਗੀ।
ਮਤਲਬ ਤੁਸੀਂ ਮੰਨ ਰਹੇ ਹੋ ਕਿ ਸਹਿਮਤੀ ਨਾਲ ਹੁੰਦਾ ਹੋਵੇਗਾ?
ਨਹੀਂ ਜੀ, ਨਹੀਂ। ਬਿਲਕੁਲ, ਮੈਂ ਇਹ ਗੱਲ ਨੂੰ ਨਹੀਂ ਮੰਨਦਾ ਹੈਗਾ। ਚਰਚ ਦੇ ਵਿੱਚ ਜਿੰਨੇ ਵੀ ਚਮਤਕਾਰ ਹੁੰਦੇ ਨੇ, ਉਹ ਪ੍ਰਭੂ ਯਿਸੂ ਮਸੀਹ ਦੇ ਨਾਂ ਤੇ ਹੁੰਦੇ ਨੇ। ਪ੍ਰਭੂ ਯਿਸੂ ਮਸੀਹ ਠੀਕ ਕਰਦਾ, ਕੋਈ ਵਿਅਕਤੀ ਵਿਸ਼ੇਸ਼ ਨਹੀਂ ਕਰਦਾ। ਨਾ ਉਹਨੂੰ ਬਜਿੰਦਰ ਠੀਕ ਕਰ ਸਕਦਾ, ਨਾ ਉਹਨੂੰ ਹੋਰ ਕੋਈ ਪਾਦਰੀ ਕਰ ਸਕਦਾ, ਨਾ ਕੋਈ ਬਿਸ਼ਪ ਕਰ ਸਕਦਾ, ਨਾ ਪਾਦਰੀ ਕਰ ਸਕਦਾ, ਨਾ ਪੋਪ ਕਰ ਸਕਦਾ। ਜੇਕਰ ਕਿਸੇ ਨੂੰ ਵੀ ਕੋਈ ਠੀਕ ਕਰਨਾ ਤਾਂ ਪ੍ਰਭੂ ਯਿਸੂ ਮਸੀਹ ਕਰਦਾ।
ਪਾਸਟਰ ਬਜਿੰਦਰ ਹੋਰਾਂ ਦੀ ਜਿਸ ਤਰੀਕੇ ਦੇ ਨਾਲ ਹੁਣ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਐਂਡ ਹੁਣ ਜਿਸ ਤਰੀਕੇ ਦੇ ਨਾਲ 2018 ਦੇ ਵਿੱਚ ਮਾਮਲਾ ਸੀਗਾ ਜਬਰ ਜਨਾਹ ਦਾ, ਉਸ ਦੇ ਉੱਪਰ ਫੈਸਲਾ, ਲੋਕ ਕਹਿੰਦੇ ਵੀ ਪਾਸਟਰ ਬਜਿੰਦਰ ਸਾਡੇ ਲਈ ਭਗਵਾਨ ਹੈ ਜੋ ਉਹਨਾਂ ਨੂੰ ਮੰਨਦੇ ਨੇ। ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਵਾਲ ਨੇ, ਉਹਨਾਂ ਸਵਾਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹੁਣ ਲੋਕ ਕੀ ਕਹਿਣਗੇ?
ਦੇਖੋ, ਜਦੋਂ ਤੇ ਉਹ ਲੋਕੀ ਉਹਦੇ ਕੋਲ ਜਾਂਦੇ ਸੀਗੇ, ਉਦੋਂ ਤੋਂ ਉਹਨੂੰ ਭਗਵਾਨ ਮੰਨਦੇ ਸੀ ਜਾਂ ਉਹਨੂੰ ਆਪਣਾ ਗੁਰੂ ਮੰਨਦੇ ਸੀ ਜਾਂ ਇਸ਼ਟ ਮੰਨਦੇ ਸੀ। ਅੱਜ ਉਹਦੇ ਚ ਨੁਕਸ ਨਿਕਲ ਆਇਆ ਤੇ ਉਸੇ ਨੂੰ ਹੀ ਉਲਟਾ ਹੋ ਗਿਆ। ਅੱਜ ਦੀ ਜਿਹੜੀ ਜਿੰਨੀ ਦੁਨੀਆ ਨਾ, ਇਹ ਸਾਰੀ ਸਵਾਰਥੀ ਆ।
ਇਹ ਜਿੰਨੇ ਵੀ ਲੋਕੀ ਆਉਂਦੇ ਨੇ, ਜਾਂਦੇ ਨੇ, ਇਹਨਾਂ ਦਾ ਮੈਂ ਇਹ ਸਮਝਦਾ ਕਿ ਕ੍ਰਿਸਚੀਅਨਟੀ ਨਾਲ ਕੋਈ ਤਅੱਲੁਕ ਨਹੀਂ ਹੈਗਾ। ਇਹਨਾਂ ਦਾ ਸਿਰਫ ਆਪਣੇ ਠੀਕ ਹੋਣ ਦੇ ਨਾਲ ਹੀ ਕੰਸਰਨ ਸੀ, ਤਾਂ ਹੀ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਜੇ ਉਹਨਾਂ ਦਾ ਪ੍ਰਭੂ ਯਿਸੂ ਮਸੀਹ ਵਿਸ਼ਵਾਸ ਹੁੰਦਾ ਤਾਂ ਉਹ ਇਹਨੂੰ ਨਾ ਭਗਵਾਨ ਮੰਨਦੇ, ਉਹ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਚੀਫ ਮੰਨਦੇ। ਜਿਹੜਾ ਇੱਕ ਵਿਅਕਤੀ ਵਿਸ਼ੇਸ਼ ਨੂੰ ਭਗਵਾਨ ਮੰਨਦਾ, ਮੈਂ ਉਹਦੀ ਕਿਸੇ ਵੀ ਗੱਲ ਤੇ ਯਕੀਨ ਨਹੀਂ ਕਰਦਾ। ਵਿਅਕਤੀ ਵਿਸ਼ੇਸ਼ ਨੂੰ ਭਗਵਾਨ ਕ੍ਰਿਸਚੀਅਨਟੀ 'ਚ ਨਹੀਂ ਮੰਨਿਆ ਜਾਂਦਾ। ਕ੍ਰਿਸਚੀਅਨਟੀ ਦੇ ਵਿੱਚ ਵਿਅਕਤੀ ਵਿਸ਼ੇਸ਼ ਇੱਕ ਸਾਧਨ ਆ, ਜਿਹੜਾ ਕੰਮ ਆ ਉਹ ਪ੍ਰਭੂ ਯਿਸੂ ਮਸੀਹ ਕਰਦਾ।
ਤੁਸੀਂ ਕਹਿ ਰਹੇ ਹੋ ਕੰਮ ਪ੍ਰਭੂ ਯਿਸੂ ਮਸੀਹ ਕਰ ਰਿਹਾ ਹੈ, ਪਰ ਪਾਸਟਰ ਬਜਿੰਦਰ ਹੋਰਾਂ ਦੀ ਮਿਨਿਸਟਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾਂਦਾ ਹੈ ਐਂਡ ਸਭ ਕੁਝ ਦਿਖਾਇਆ ਜਾਂਦਾ ਹੈ, ਲੋਕ ਕਹਿੰਦੇ ਕਿ ਵੀ ਇਹ ਪਾਪਾ ਜੀ ਦਾ ਕੰਮ ਜਿਹੜਾ ਹੈ ਕਰਾਮਾਤ ਹੈ, ਇਹ ਪਾਪਾ ਜੀ ਨੇ ਕਰ ਦਿਖਾਇਆ। ਇਹ ਚੀਜ਼ਾਂ ਜਦੋਂ ਲੋਕ ਕਹਿੰਦੇ ਨੇ ਜਾਂ ਫਿਰ ਇਹ ਚੀਜ਼ਾਂ ਜਦੋਂ ਫੈਲਾਈਆਂ ਜਾਂਦੀਆਂ ਨੇ, ਫਿਰ ਲੋਕ ਕੀ ਕਹਿਣ, ਲੋਕ ਕੀ ਸੋਚਣ?
ਜਿਹੜੇ ਲੋਕੀ ਅੱਜ ਇੰਨੀਆਂ ਗੱਲਾਂ ਕਰਦੇ ਨੇ, ਉਹ ਆਪ ਹੀ ਬੋਲੀ ਜਾਂਦੇ ਪਾਪਾ ਜੀ ਨੇ ਕੀਤਾ। ਕਦੀ ਕਿਸੇ ਕ੍ਰਿਸਚਨ ਨੇ ਕਿਹਾ ਆ? ਅਸੀਂ ਕਦੀ ਕਿਹਾ ਆ? ਤੁਸੀਂ
ਮਤਲਬ ਜੋ ਚਰਚਾਂ ਦੇ ਵਿੱਚ ਜਾਂਦੇ ਨੇ ਉਹ ਕ੍ਰਿਸਚਨ ਨਹੀਂ ਹੈਗੇ?
ਬਹੁਤ ਸਾਰੇ 90% ਲੋਕੀ ਉਹ ਨੇ ਜਿਹੜੇ ਉਹਨੂੰ ਪਾਪਾ ਕਹਿੰਦੇ ਨੇ ਨਾ, ਉਹਨਾਂ ਦਾ ਕ੍ਰਿਸਚੀਅਨਟੀ ਨਾਲ ਕੋਈ ਲਿੰਕ ਨਹੀਂ ਹੈਗਾ।
ਮਤਲਬ ਜਿੰਨੇ ਵੀ ਲੋਕ ਉਹਨਾਂ ਨੂੰ
ਜਿੰਨੇ ਦੀ ਨਹੀਂ ਮੈਂ ਗੱਲ ਕਰਦਾ, ਜਿੰਨੇ ਵੀ ਲੋਕ ਸਿਰਫ ਚਮਤਕਾਰਾਂ ਲਈ ਜਾਂਦੇ ਨੇ, ਉਹਨਾਂ ਦਾ ਕ੍ਰਿਸਚੀਅਨਟੀ ਨਾਲ ਕੋਈ ਕੰਸਰਨ ਨਹੀਂ ਹੈਗਾ। ਜੇ ਉਹਨਾਂ ਦਾ ਕ੍ਰਿਸਚੀਅਨਟੀ ਨਾਲ ਕੰਸਰਨ ਹੋਵੇ ਤਾਂ ਉਹ ਇਹ ਨਾ ਕਹਿਣ ਕਿ ਪਾਦਰੀ ਬਜਿੰਦਰ ਨੇ ਠੀਕ ਕੀਤਾ, ਉਹ ਇਹ ਕਹਿਣ ਕਿ ਪ੍ਰਭੂ ਯਿਸੂ ਮਸੀਹ ਨੇ ਠੀਕ ਕੀਤਾ। ਜਿਸ ਬੰਦੇ ਦਾ ਵਿਸ਼ਵਾਸ ਪ੍ਰਭੂ ਤੇ ਆ, ਜਿਸ ਬੰਦੇ ਦਾ ਵਿਸ਼ਵਾਸ ਕ੍ਰਿਸਚੀਅਨਟੀ ਤੇ ਆ, ਜਿਸ ਬੰਦੇ ਦਾ ਵਿਸ਼ਵਾਸ ਪਵਿੱਤਰ ਬਾਈਬਲ ਤੇ ਆ, ਉਹ ਇੱਕ ਵਿਅਕਤੀ ਵਿਸ਼ੇਸ਼ ਨਹੀਂ ਕਹਿੰਦਾ ਠੀਕ ਹੈ।
ਤੁਸੀਂ ਬਹੁਤ ਵੱਡਾ ਆਨਸਰ ਦੇ ਰਹੇ ਹੋ ਐਂਡ ਬਹੁਤ ਵੱਡਾ ਤੁਸੀਂ ਸਵਾਲ ਚੱਕ ਰਹੇ ਹੋ ਕਿ ਬਈ ਜੋ ਵਿਅਕਤੀ ਉਸ ਜਗ੍ਹਾ ਦੇ ਵਿੱਚ ਚਰਚ ਦੇ ਵਿੱਚ ਜਾਂਦਾ ਹੈ ਐਜ਼ ਅ ਚਮਤਕਾਰ ਦੇਖ ਕੇ, ਉਹ ਕ੍ਰਿਸਚਨ ਨਹੀਂ ਹੈਗਾ ਹੈ, ਜਾਂ ਫਿਰ ਜੋ ਕਨਵਰਟ ਹੁੰਦੇ ਉਹ ਕ੍ਰਿਸਚਨ ਨਹੀਂ ਹੈਗੇ ਨੇ, ਉਹ ਐਜ਼ ਅ ਲੋਕ ਮਤਲਬ ਦੂਸਰੇ ਧਰਮਾਂ ਦੇ ਲੋਕ ਆਏ ਨੇ ਜੋ ਚਮਤਕਾਰ ਦੇਖ ਕੇ ਆਏ ਨੇ।
ਜਿਹੜਾ ਕਨਵਰਟ ਹੁੰਦਾ ਹੈ ਨਾ, ਉਹ ਪ੍ਰੋਪਰ ਵੇ ਨਾਲ ਹੁੰਦਾ, ਪੂਰੇ ਦਿਲ ਤੋਂ ਹੁੰਦਾ। ਜਦੋਂ ਕਨਵਰਟ ਹੋ ਜਾਂਦਾ ਆ, ਉਸ ਤੋਂ ਬਾਅਦ he is a totally Christian ਔਰ ਉਹ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਚੀਫ ਮੰਨਦਾ, ਉਹਨਾਂ ਲਈ ਉਹ ਮੁਖੀਆ ਆ, ਉਹਦੇ ਨਾਂ ਤੇ ਸਾਰਾ ਕੁਝ ਐਕਸੈਪਟ ਕਰਦਾ। ਉਸ ਤੋਂ ਬਾਅਦ ਉਹ ਵਿਅਕਤੀ ਵਿਸ਼ੇਸ਼ ਦੇ ਉੱਤੇ ਨਹੀਂ ਕਰਦਾ।
ਅੱਛਾ, ਤੁਸੀਂ ਮੈਨੂੰ ਸਵਾਲ ਦਾ ਬਸ ਜਵਾਬ ਦਿਓ। ਪਾਸਟਰ ਬਜਿੰਦਰ ਹੋਰੀ ਜਿਸ ਤਰੀਕੇ ਦੇ ਨਾਲ ਚਮਤਕਾਰ ਕਰਦੇ ਸੀ ਐਂਡ ਜਿਸ ਤਰੀਕੇ ਦੇ ਨਾਲ ਸਾਰੀ ਵੀਡੀਓ ਨਿਕਲ ਕੇ ਆਉਂਦੀ ਸੀ, ਉਹਨਾਂ ਨੂੰ ਤੁਸੀਂ ਦੇਖਿਆ ਹੋਵੇਗਾ, ਉਹ ਚੀਜ਼ਾਂ ਜਦੋਂ ਫੈਲਾਈਆਂ ਜਾਂਦੀਆਂ ਸੀ, ਉਸ ਚੀਜ਼ ਨੂੰ ਤੁਸੀਂ ਮੰਨਦੇ ਹੋ ਠੀਕ ਹੈ ਜਾਂ ਗਲਤ ਹੈ?
ਜਦ ਮੈਂ ਤੇ ਤੁਹਾਨੂੰ ਪਹਿਲਾਂ ਗੱਲ ਕਹੀ ਆ, ਜੋ ਵੀ ਚਮਤਕਾਰ ਆ ਉਹ ਪ੍ਰਭੂ ਯਿਸੂ ਮਸੀਹ ਵੱਲੋਂ।
ਨਹੀਂ, ਮੇਰਾ ਸਵਾਲ ਉਸ ਜਗ੍ਹਾ ਦੇ ਉੱਪਰ ਹੈ ਕਿ ਜੋ ਚੀਜ਼ ਹੁੰਦੀ ਸੀਗੀ ਤੁਹਾਡੇ ਹਿਸਾਬ ਦੇ ਨਾਲ ਠੀਕ ਹੈ ਜਾਂ ਗਲਤ ਹੈ?
ਜਿਹੜੇ ਲੋਕੀ ਮੈਂ ਉਸ ਵੇਲੇ ਸੁਣਦਾ ਸੀ, ਲੋਕੀ ਉਹਦੇ ਲਈ ਵਿਟਨੈਸ ਦਿੰਦੇ ਸੀ, ਵਿਟਨੈਸ ਦਾ ਮਤਲਬ ਗਵਾਹੀ ਦਿੰਦੇ ਸੀ ਕਿ ਮੈਂ ਪਹਿਲੋਂ ਇਦਾਂ ਸੀ, ਹੁਣ ਮੈਂ ਠੀਕ ਹੋ ਗਿਆ। ਤੇ ਅਸੀਂ ਉਹ 'ਤੇ ਵਿਸ਼ਵਾਸ ਕਰਦੇ ਹਾਂ ਵੀ ਉਹ ਬੰਦੇ ਨੇ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕੀਤਾ, ਕਿਉਂਕਿ ਪ੍ਰਭੂ ਯਿਸੂ ਮਸੀਹ ਇਹ ਕਹਿੰਦਾ ਕਿ ਵਿਸ਼ਵਾਸ ਕਰੋਗੇ ਤੇ ਵਿਸ਼ਵਾਸ ਦੇ ਨਾਲ ਤੇ ਤੁਸੀਂ ਠੀਕ ਹੋ ਜਾਓਗੇ।
ਫਿਰ ਬਾਅਦ ਦੇ ਵਿੱਚ ਉਹਨਾਂ ਦੀਆਂ ਹੀ ਵੀਡੀਓ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਸਾਨੂੰ ਤਾਂ ਪੈਸੇ ਦਿੱਤੇ ਗਏ ਸੀ, ਸਾਨੂੰ ਆਹ ਚੀਜ਼ ਕੀਤਾ ਗਿਆ ਸੀ, ਫਿਰ ਉਹ ਕੀ ਮੰਨੀਏ?
ਜਿਹੜੀ ਗੱਲ ਪੈਸੇ ਵਾਲੀ ਆ ਨਾ, ਮੈਂ ਲੋਕਾਂ ਦੀ ਪੈਸੇ ਵਾਲੀ ਗੱਲ ਨੂੰ ਬਿਲਕੁਲ ਐਕਸੈਪਟ ਨਹੀਂ ਕਰਦਾ, ਕਿਉਂਕਿ ਮੈਂ ਬਾਪ ਦਾਦਿਆਂ ਤੋਂ ਕ੍ਰਿਸਚਨ ਆ, ਪੀੜ੍ਹੀਆਂ ਤੋਂ ਕ੍ਰਿਸਚਨ ਆ। ਕ੍ਰਿਸਚੀਅਨਟੀ ਦੇ ਵਿੱਚ ਕਦੀ ਕਿਸੇ ਨੂੰ ਪੈਸੇ ਦੇ ਕੇ ਕਨਵਰਟ ਨਹੀਂ ਕੀਤਾ ਜਾਂਦਾ ਤੇ ਨਾ ਪੈਸੇ ਦੇ ਕੇ ਉਹਨਾਂ ਕੋਲੋਂ ਸਟੇਟਮੈਂਟਾਂ ਦਿਲਵਾਈਆਂ ਜਾਂਦੀਆਂ ਨੇ। ਨਾ ਸਾਨੂੰ ਉਹਨਾਂ ਲੋਕਾਂ ਦੀ ਜ਼ਰੂਰਤ ਆ ਜਿਨ੍ਹਾਂ ਨੂੰ ਪੈਸੇ ਦੇ ਕੇ, ਜਿਹਨੂੰ ਅੱਜ ਪੈਸੇ ਲੈ ਕੇ ਜਿਹਨੇ ਆਉਣਾ, ਉਹ ਤੋਂ ਜਦ ਮਰਜ਼ੀ ਹੋਰ ਕੋਈ ਪੈਸਾ ਦਊਗਾ, ਉੱਧਰ ਭੱਜੂਗਾ। ਅਸੀਂ ਉਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਹੁਣ ਜਿਸ ਚਰਚ ਨੂੰ ਮੈਂ ਬਿਲੋਂਗ ਕਰਦਾ, ਸਾਡੇ ਚਰਚ ਵਿੱਚ ਕੋਈ ਵੀ ਬੰਦਾ ਆਉਂਦਾ ਹੈ, ਉਹਨੂੰ ਸਾਲ ਭਰ ਉਹਨੂੰ ਇਹ ਦੇਖਿਆ ਜਾਂਦਾ ਵੀ ਇਹ ਆਉਂਦਾ ਚਰਚ। ਉਹ ਸਾਨੂੰ ਕਹੇ ਤੁਸੀਂ ਮੈਂਬਰਸ਼ਿਪ ਦਿਓ, ਤਾਂ ਅਸੀਂ ਮੈਂਬਰਸ਼ਿਪ ਦਿੰਦੇ ਹੀ ਨਹੀਂ ਜਿੰਨੀ ਦੇਰ ਤੱਕ ਅਸੀਂ ਟੋਟਲ ਇਹ ਨਹੀਂ ਚੈੱਕ ਕਰ ਲੈਂਦੇ ਕਿ ਇਹ ਬੰਦਾ ਪ੍ਰਭੂ ਯਿਸੂ ਮਸੀਹ ਨੂੰ ਐਕਸੈਪਟ ਕਰਦਾ, ਪ੍ਰਭੂ ਯਿਸੂ ਮਸੀਹ ਨੂੰ ਮੁਕਤੀਦਾਤਾ ਮੰਨਦਾ। ਸਾਡੇ ਕ੍ਰਿਸਚੀਅਨਟੀ 'ਚ ਇੱਕ ਗ੍ਰੇਟ ਕਮਾਂਡਮੈਂਟ ਆ। ਗ੍ਰੇਟ ਕਮਾਂਡਮੈਂਟ ਦਾ ਮਤਲਬ ਇਹ ਹੈਗਾ ਕਿ ਸਭ ਤੋਂ ਇੱਕ ਵੱਡਾ ਹੁਕਮ ਆ ਕਿ ਅਸੀਂ ਜਿਹੜਾ ਵੀ ਸਾਡਾ ਪ੍ਰੀਸਟ ਆ ਜਾਂ ਅਸੀਂ ਆ, ਸਾਨੂੰ ਇਹ ਹੁਕਮ ਆ ਕਿ ਅਸੀਂ ਅਨਿਆਂ ਜਾਤੀਆਂ 'ਚ ਜਾਓ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਬਾਰੇ ਦੱਸੋ। ਜਿਹੜਾ ਵਿਸ਼ਵਾਸ ਕਰੇ, ਕੀ ਵਿਸ਼ਵਾਸ ਕਰੇ ਕਿ ਯਿਸੂ ਹੀ ਪ੍ਰਭੂ ਹੈ, ਉਹਨੂੰ ਚੇਲਾ ਬਣਾਓ, ਉਹਨੂੰ ਬੈਪਟਾਈਜ਼ ਕਰੋ। ਉਸ ਬੰਦੇ ਨੂੰ ਜਿਹੜਾ ਇਹ ਵਿਸ਼ਵਾਸ ਕਰੇ ਕਿ ਯਿਸੂ ਹੀ ਪ੍ਰਭੂ ਹੈ, ਉਹਨੂੰ ਬੈਪਟਾਈਜ਼ ਕਰੋ, ਉਹਨੂੰ ਚੇਲਾ ਬਣਾਓ, ਉਹ ਕ੍ਰਿਸਚਨ ਬਣ ਗਿਆ। ਜਿਹੜਾ ਇਹ ਸਮਝੇ ਕਿ ਮੇਰਾ ਉਹ ਬੰਦਾ ਮੇਰਾ ਗੁਰੂ ਆ, ਮੈਂ ਉਹਨੂੰ ਮੱਥਾ ਟੇਕਣਾ, ਉਹਦੇ ਪੈਰ ਫੜਨੇ ਆ, ਤੇ ਉਹਦਾ ਕ੍ਰਿਸਚੀਅਨਟੀ ਨਾਲ ਕੋਈ ਲਿੰਕ ਨਹੀਂ ਹੁੰਦਾ।
ਪਾਸਟਰ ਬਜਿੰਦਰ ਉੱਪਰ ਜੋ ਹੁਣ ਕਾਰਵਾਈ ਹੋਈ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਠੀਕ ਹੋਈ ਹੈ?
ਦੇਖੋ, ਕੋਰਟ ਨੇ ਕਾਰਵਾਈ ਕੀਤੀ ਆ, ਕੋਰਟ ਨੇ ਸਬੂਤਾਂ ਦੇ ਆਧਾਰ ਤੇ ਕੀਤੀ ਆ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਕੋਰਟ ਨੂੰ ਬਿਲਕੁਲ ਚੈਲੰਜ ਨਹੀਂ ਕਰਦੇ।
ਹਜੇ ਤਾਂ ਇਹ ਇੱਕ ਮਾਮਲੇ ਦੇ ਉੱਪਰ ਹੋਈ ਹੈ, ਦੋ ਮਾਮਲੇ ਹੋਰ ਹੈਗੇ ਨੇ। ਇੱਕ ਰੀਸੈਂਟ ਦੇ ਵਿੱਚ ਲੜਕੀ ਵੱਲੋਂ ਇਲਜ਼ਾਮ ਲਗਾਏ ਗਏ, ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ, ਉਹ ਮਾਮਲੇ ਵੀ ਨੇ। ਲੱਗਦਾ ਹੈ ਉਹਨਾਂ ਦੇ ਉੱਪਰ ਵੀ ਕਾਰਵਾਈ ਫਿਰ ਹੋ?
ਦੇਖੋ, ਜਿਹੜੇ ਦੀ FIR ਦਰਜ ਹੋ ਗਈ ਆ, ਉਹਦੇ ਤੇ ਤੇ ਕਾਰਵਾਈ ਹੋਣੀ ਆ। ਉਹਦਾ ਸੇ ਸੱਚ ਝੂਠ ਸਾਹਮਣੇ ਆਉਣਾ ਹੀ ਆ। ਵੀ ਜੇ ਸੱਚੀ ਹੋਊਗੀ ਤੇ ਜੋ ਪਨਿਸ਼ਮੈਂਟ ਦੇਣਗੇ, ਕੋਰਟ ਦੇਊਗੀ, ਠੀਕ ਹੈ। ਪਰ ਅਸੀਂ ਅਜੇ ਤੱਕ ਜੋ ਪਰਚਾ ਦਰਜ ਹੋਇਆ, ਉਹਦੀ ਉਹ ਸਹੀ ਆ ਜਾਂ ਗਲਤ ਆ, ਉਹ ਤੇ ਕੋਰਟ ਨੇ ਸਾਬਤ ਕਰਨਾ। ਅਜੇ ਤੱਕ ਮੈਂ ਉਹਨੂੰ ਕਹਿ ਦਿਆਂ ਵੀ ਉਹ ਕੁੜੀਆਂ ਗਲਤ ਨੇ ਜਾਂ ਪਾਦਰੀ ਗਲਤ ਆ, ਮੈਂ ਇਹਦੇ 'ਚ ਕੁਝ ਨਹੀਂ ਕੀਤਾ। ਹਾਂ, ਇੱਕ ਗੱਲ ਹੈਗੀ ਆ, ਜਿਹੜੀ ਵੀਡੀਓ ਦੇ ਵਿੱਚ ਉਹ ਮਾਰਿਆ ਆ ਬੱਚਿਆਂ ਨੂੰ, ਅਸੀਂ ਉਹਨੂੰ ਕੰਡਮ ਕਰਦੇ ਹਾਂ। ਉਹ ਨਹੀਂ ਸੀ ਚਾਹੀਦਾ।
ਤੁਹਾਨੂੰ ਲੱਗਦਾ ਉਸ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਉਹਦਾ ਤਾਂ FIR ਦਰਜ ਹੋਈ ਆ, ਉਹਦੇ ਆਲਰੇਡੀ ਹੋ ਗਈ ਆ।
ਸਜ਼ਾ ਮਿਲਣੀ ਚਾਹੀਦੀ ਨਾ ਪੂਰੀ?
ਮੈਂ ਸਜ਼ਾ ਦੀ ਗੱਲ ਕਰਦਾ ਹੀ ਨਹੀਂ। ਉਹਦੇ ਤੇ ਤੇ ਜੋ ਕੋਰਟ ਹੋਊਗੀ, ਉਹਦੇ ਤੇ ਵੇਖਿਆ ਜਾਊਗਾ, ਵਿਚਾਰ ਹੋਵੇਗੀ ਕੋਰਟ ਦਾ। ਇਹ ਤੇ ਕੋਰਟ ਦਾ ਕੰਮ ਆ, ਮੇਰੀ ਜੱਜਮੈਂਟ ਨਹੀਂ ਹੈਗੀ ਇਹਦੇ 'ਚ।
ਅੱਛਾ, ਤੁਸੀਂ ਪਾਸਟਰ ਬਜਿੰਦਰ ਹੁੜਾ ਦਾ ਸਮਰਥਨ ਕਰੋਗੇ? ਤੁਸੀਂ ਕਹਿ ਰਹੇ ਹੋ ਕਿ ਬਈ ਅਸੀਂ ਕਾਪੀ ਪੜਾਂਗੇ ਐਂਡ ਉਸ ਤੋਂ ਬਾਅਦ ਜੋ ਕੁਝ ਹੋਵੇਗਾ ਅੱਗੇ ਜਾਵਾਂਗੇ, ਤੁਸੀਂ ਸਮਰਥਨ ਕਰ ਰਹੇ ਹੋ?
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਅਸੀਂ ਉਹਦੇ ਫੈਸਲੇ ਨੂੰ ਦੇਖਾਂਗੇ। ਜੇ ਤੇ ਉਹਦੇ ਵਿੱਚ ਕੁਝ ਵੀ ਇਲੀਗਲ ਹੋਇਆ, ਜਾਣਬੁੱਝ ਕੇ ਕੀਤਾ ਗਿਆ, ਜਿੰਨਾ ਉਹਦੀ ਅਸੀਂ ਉਸ ਕਾਪੀ ਦੇ ਮੁਤਾਬਕ ਗੱਲ ਕਰਾਂਗੇ।
ਅੱਛਾ, ਤੁਹਾਨੂੰ ਖਦਸ਼ਾ ਹੈ ਕਿ ਉਸ ਦੇ ਵਿੱਚ ਗਲਤ ਚੀਜ਼ਾਂ ਹੋਈਆਂ ਨੇ, ਕੋਈ ਪ੍ਰੈਸ਼ਰ ਹੇਠ ਆ ਕੇ ਗਲਤ ਚੀਜ਼ਾਂ ਹੋਈਆਂ ਨੇ, ਤੁਹਾਨੂੰ ਲੱਗਦਾ ਹੈ, ਤੁਹਾਡਾ ਖਦਸ਼ਾ ਹੈ?
ਪੋਸਿਬਿਲਿਟੀ ਹੈ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਹੋ ਸਕਦੀ ਹੈਗੀ ਹੈ?
ਮੈਂ ਤੁਹਾਨੂੰ ਇਹ ਕਿਹਾ ਵੀ ਇਹ ਪੋਸਿਬਿਲਿਟੀ ਆ।
ਤੇ ਜੇਕਰ ਹੋਈ ਤਾਂ ਤੁਸੀਂ ਮਤਲਬ ਸਾਥ ਦਵੋਗੇ?
ਫਿਰ ਤਾਂ ਕੋਰਟ ਜਾਣਾ ਪਊਗਾ।
ਮਤਲਬ ਤੁਸੀਂ
ਮੈਂ ਉਹਦੇ ਗੁਨਾਹਾਂ ਦੇ ਨਾਲ ਨਹੀਂ ਹੈਗਾ।
ਮੈਂ ਤੇ ਇਸ ਕਰਕੇ ਆ ਕਿ ਜਿਹੜਾ ਕ੍ਰਿਸਚੀਅਨਟੀ ਨੂੰ ਟਾਰਗੇਟ ਕੀਤਾ ਜਾ ਰਿਹਾ।
ਕ੍ਰਿਸਚੀਅਨਟੀ ਨੂੰ ਕਿਵੇਂ ਟਾਰਗੇਟ ਕੀਤਾ ਜਾ ਰਿਹਾ ਹੈ? ਪਾਸਟਰ ਬਜਿੰਦਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਪਾਸਟਰ ਬਜਿੰਦਰ ਹੋਰੀ ਕੁੱਟਮਾਰ ਕਰ ਰਹੇ ਨੇ, ਲੜਕੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਹੈ। ਕ੍ਰਿਸਚੀਅਨਟੀ ਕਿਵੇਂ ਬਦਨਾਮ ਹੋ ਗਈ?
ਦੇਖੋ, ਇਸ ਵੇਲੇ ਜਿੰਨੇ ਵੀ ਲੋਕੀ ਨੇ, ਉਹ ਇਕੱਲੇ ਪਾਸਟਰ ਬਜਿੰਦਰ ਨੂੰ ਟਾਰਗੇਟ ਨਹੀਂ ਕਰਦੇ, ਉਹ ਚਰਚਾਂ ਨੂੰ ਟਾਰਗੇਟ ਕਰਨ ਡਏ ਆ, ਉਹ ਕ੍ਰਿਸਚੀਅਨਟੀ ਨੂੰ ਟਾਰਗੇਟ ਕਰਨ ਡਏ ਆ। ਤੁਸੀਂ ਇਹਦਾ ਮਤਲਬ ਤੁਸੀਂ ਤਾਂ ਸਿਰਫ ਇੱਥੋਂ ਤੱਕ ਹੀ ਸੀਮਿਤ ਰਹਿੰਦੇ, ਤੁਸੀਂ ਸਾਰਾ ਨਹੀਂ ਸੁਣਦੇ। ਉਹਦੇ ਵਿੱਚ ਟੋਟਲ ਕ੍ਰਿਸਚੀਅਨਟੀ ਨੂੰ ਡੈਂਟ ਪਾਇਆ ਜਾ ਰਿਹਾ, ਕ੍ਰਿਸਚੀਅਨਟੀ ਦੇ ਉੱਤੇ ਫੋਕਸ ਕੀਤਾ ਜਾ ਰਿਹਾ। ਪਾਰਟਿਕੂਲਰਲੀ ਉਹਨੂੰ ਤੇ ਇੱਕ ਮੋਹਰਾ ਬਣਾ ਕੇ ਕੀਤਾ ਜਾ ਰਿਹਾ, ਲੇਕਿਨ ਟਾਰਗੇਟ ਕ੍ਰਿਸਚੀਅਨਟੀ ਨੂੰ ਕੀਤਾ ਜਾ, ਜਿਹੜਾ ਕਹਿ ਰਿਹਾ ਜੀ ਇੱਥੇ ਕ੍ਰਿਸਚਨ ਬੜੇ ਵੱਧ ਗਿਆ ਜੀ, ਕ੍ਰਿਸਚਨ ਇਦਾਂ ਹੋ ਗਿਆ ਜੀ, ਕ੍ਰਿਸਚਨ ਇਦਾਂ ਹੋ ਗਿਆ ਜੀ, ਇੱਥੇ ਡੇਰੇ ਬਣ ਗਿਆ ਜੀ, ਇੱਥੇ ਚਰਚ ਖੁੱਲ ਗਿਆ ਜੀ। ਇਹ ਕਿਹਨੂੰ ਟਾਰਗੇਟ ਕੀਤਾ ਜਾ ਰਿਹਾ? ਇੱਥੇ ਕ੍ਰਿਸਚੀਅਨਟੀ ਨੂੰ ਟਾਰਗੇਟ ਕੀਤਾ ਜਾ ਰਿਹਾ। ਜਦੋਂ ਇੱਕ ਸ਼ਹਿਰ ਦੇ ਵਿੱਚ, ਮੰਨ ਲਓ ਜਲੰਧਰ ਸ਼ਹਿਰ ਆ, ਉਹਦੇ ਵਿੱਚ ਜੇ 400 ਮੰਦਰ ਹੋ ਸਕਦਾ, 300 ਮੰਦਰ ਹੋ ਸਕਦਾ, 200 ਮੰਦਰ ਹੋ ਸਕਦਾ, 100 ਗੁਰਦੁਆਰਾ ਹੋ ਸਕਦਾ, 100 ਮਸਜਿਦ ਹੋ ਸਕਦੀ, ਤਾਂ ਉੱਥੇ 100 ਚਰਚ ਨਹੀਂ ਹੋ ਸਕਦਾ? ਚਰਚ ਨੂੰ ਟਾਰਗੇਟ ਕੀਤੀ ਜਾ, ਇੰਨਾ ਹੋ ਗਿਆ, ਇੰਨਾ ਹੋ ਗਿਆ, ਇੰਨਾ ਹੋ ਗਿਆ ਜੀ, ਕ੍ਰਿਸਚੀਅਨਟੀ ਬੜੀ ਵੱਧ ਗਈ। ਸਾਰੇ ਧਰਮ ਆਪਣਾ ਆਪਣਾ ਪ੍ਰਚਾਰ ਕਰਦੇ ਆ। ਸਾਰੇ ਧਰਮ ਕਾਹਦੇ ਲਈ ਪ੍ਰਚਾਰ ਕਰਦੇ ਆ? ਆਪਣੇ ਆਪਣੇ ਧਰਮ ਦੀ ਸਾਰੇ ਦੀਕਸ਼ਾ ਦਿੰਦੇ ਹੀ ਆ। ਜੇ ਕ੍ਰਿਸ਼ਨਾ ਦੀਕਸ਼ਾ ਦੇ ਦਿੱਤੀ ਤਾਂ ਫਿਰ ਉਹਦੇ 'ਚ ਕਿਹੜਾ ਤਾਂ
ਪਾਸਟਰ ਬਜਿੰਦਰ ਹੋਰੀ ਸਹੀ ਤਰੀਕੇ ਨਾਲ ਦੀਕਸ਼ਾ ਦੇ ਰਹੇ ਸੀਗੇ?
ਮੈਂ ਪਾਸਟਰ ਬਜਿੰਦਰ ਦੀ ਨਹੀਂ ਗੱਲ ਕਰਨ ਡਿਆ, ਮੈਂ ਤੈਨੂੰ ਇੱਕ ਜਨਰਲ ਗੱਲ ਕਹੀ ਆ ਜੋ ਸਾਡੇ ਤੇ ਆਰੋਪ ਲੱਗਦੇ ਪਏ ਆ। ਤੁਸੀਂ ਘੁਮਾ ਕੇ ਗੱਲ ਉਹਦੇ ਤੇ ਨਾ ਲੈ ਕੇ ਆਓ।
ਤੁਹਾਡੇ ਉੱਪਰ ਕਿੱਥੋਂ ਆਰੋਪ ਲੱਗ ਗਏ? ਪਾਸਟਰ ਬਜਿੰਦਰ ਦੇ ਉੱਪਰ ਆਰੋਪ ਲੱਗ ਰਹੇ ਨੇ ਕ੍ਰਿਸਚਨ
ਉਹਦੇ ਤੇ ਲੱਗੇ ਆ ਤੇ ਉਹਦਾ ਅਸੀਂ ਕੰਡਮ ਕਰਦੇ ਆ ਇਸ ਗੱਲ ਨੂੰ। ਕੋਰਟ ਨੇ ਜੋ ਫੈਸਲਾ ਦਿੱਤਾ ਉਹ ਸਹੀ ਆ, ਅਸੀਂ ਉਹਦੇ ਵਿਰੁੱਧ ਨਹੀਂ ਹੈਗੇ।
ਅੱਛਾ, ਤੁਸੀਂ ਕਹਿ ਰਹੇ ਹੋ ਕ੍ਰਿਸਚੀਅਨਟੀ ਦੇ ਉੱਪਰ ਸਵਾਲ ਉੱਠੇ ਨੇ, ਤੁਹਾਡੇ ਕਿਹੜੇ ਖਦਸ਼ੇ ਨੇ ਕਿ ਬਈ ਆਹ ਚੀਜ਼ਾਂ ਕਰਕੇ ਕ੍ਰਿਸਚੀਅਨਟੀ ਦੇ ਉੱਪਰ ਸਵਾਲ ਉੱਠੇ? ਖਦਸ਼ੇ ਤੁਸੀਂ ਦੱਸ ਸਕਦੇ ਹੋ ਕਿ ਕਿਹੜੀ ਕਿਹੜੀ ਚੀਜ਼ਾਂ ਦੇ?
ਸਾਨੂੰ ਇਸ ਚੀਜ਼ ਦਾ ਖਦਸ਼ਾ ਹੈ, ਇਹ ਜਿਹੜਾ ਕ੍ਰਿਸਚੀਅਨਟੀ ਨੂੰ ਟਾਰਗੇਟ ਬਣਾ ਕੇ ਕੀਤਾ ਜਾ ਰਿਹਾ, ਮੈਨੂੰ ਇਸ ਗੱਲ ਦਾ ਖਦਸ਼ਾ ਹੈਗਾ ਕਿ ਜਿਹੜੀ ਮੌਜੂਦਾ ਸਰਕਾਰ ਪੰਜਾਬ ਵਿੱਚ ਹੈਗੀ ਆ, ਉਹ ਸੈਂਟਰ ਗਵਰਨਮੈਂਟ ਦੀ ਮਦਦ ਦੇ ਨਾਲ ਪੰਜਾਬ ਦੇ ਵਿੱਚ ਐਂਟੀ ਕਨਵਰਜ਼ਨ ਬਿੱਲ ਲਿਆ ਸਕਦੀ ਆ। ਕਿਉਂ ਲਿਆ ਸਕਦੀ ਆ? ਕਿਉਂਕਿ ਪਿਛਲੇ ਮਹੀਨੇ ਹੀ 20-22 ਤਰੀਕ ਦੇ ਲਾਗੇ ਚਾਗੇ ਪਾਰਲੀਮੈਂਟ ਦਾ ਜਦੋਂ ਸੈਸ਼ਨ ਸ਼ੁਰੂ ਹੋਇਆ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੰਜਾਬ ਤੋਂ ਮੈਂਬਰ ਰਾਜਾ ਸਭਾ ਮਿਸਟਰ ਸਾਹਨੀ, ਉਹਨੇ ਪਾਰਲੀਮੈਂਟ ਦੇ ਵਿੱਚ ਕੁਐਸਚਨ ਖੜਾ ਕਰਤਾ ਵੀ ਸੈਂਟਰ ਗਵਰਨਮੈਂਟ ਜਿਹੜੀ ਆ ਇੰਡੀਆ ਲੈਵਲ ਦੇ ਉੱਤੇ ਕ੍ਰਿਸਚਨਾਂ ਦੇ ਉੱਤੇ ਧਰਮ ਪਰਿਵਰਤਨ ਤੇ ਪਾਬੰਦੀ ਲਾ ਦੇਵੇ। ਤੁਸੀਂ ਸਮਝੋ ਕਿ ਉਹ ਐਵੇਂ ਲਾਤਾ ਉਹਨਾਂ ਨੇ? ਉਹਨੂੰ ਬਕਾਇਦਾ ਤੌਰ ਤੇ ਹਾਈਲਾਈਟ ਕੀਤਾ ਗਿਆ। ਆ ਹੁਣ 2-3 ਦਿਨ ਪਹਿਲਾਂ, 4 ਦਿਨ ਪਹਿਲਾਂ ਉਹ ਆ ਗਿਆ, ਕੀ ਨਾਂ ਹੈ ਉਹਦਾ, ਨੈਸ਼ਨਲ ਕਮਿਸ਼ਨ ਫਾਰ ਮਾਈਨੋਰਟੀਜ਼ ਦਾ ਚੇਅਰਮੈਨ, ਉਹ ਵੀ ਸਾਡੇ ਬਰਖਲਾਫ ਬੋਲਣ ਡਿਆ। ਦੂਜੇ ਵੀ ਜਿਹੜੇ ਧਰਮਾਂ ਵਾਲੇ ਜਿਹੜੇ ਵੱਡੇ ਗੁਰੂ ਨੇ, ਵੱਡੇ ਲੀਡਰ ਨੇ, ਉਹ ਵੀ ਬੋਲਣ ਡਿਆ ਸਾਡੇ।
ਤੁਸੀਂ ਕਹਿ ਰਹੇ ਹੋ ਕਿ ਵੀ ਆਪ ਦੀ ਸਰਕਾਰ ਜਿਹੜੀ ਹੈ ਉਹ ਇਸ ਚੀਜ਼ ਦੇ ਵਿੱਚ ਇਨਵੋਲਵ ਹੈਗੀ ਹੈ, ਸੈਂਟਰ ਇਨਵੋਲਵ ਹੈ। ਫਿਰ ਆਹ ਜਿਹੜੀ ਪਾਸਟਰ ਬਜਿੰਦਰ ਹੋਰਾਂ ਦੇ ਨਾਲ ਫੋਟੋ ਹੈ, ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਫੋਟੋ ਹੈਗੀ ਹੈ, ਇਹ ਫਿਰ ਕੀ ਹੈ?
ਉਹਨਾਂ ਨੂੰ ਮੈਨੇਜ ਕੀਤਾ ਜਾ ਰਿਹਾ।
ਮੈਂ ਕਿਸੇ ਚੀਜ਼ ਨੂੰ ਕੰਡਮ ਨਹੀਂ ਕਰਦਾ ਪਿਆ। ਤੁਸੀਂ ਜਾਣ ਬੁੱਝ ਕੇ ਮੈਨੂੰ ਇੱਧਰ ਉੱਧਰ ਨਾ ਲੈ ਕੇ ਜਾਓ।
ਮੈਂ ਕਿੱਧਰ ਹੀ ਨਹੀਂ ਲੈ ਕੇ ਜਾ ਰਿਹਾ, ਤੁਹਾਨੂੰ ਸਿੱਧਾ ਫੋਕਸ ਕਰ ਰਿਹਾ ਮੈਂ।
ਮੈਂ ਤੇ ਤੁਹਾਨੂੰ ਇੱਕੋ ਗੱਲ, ਮੈਂ ਤੁਹਾਨੂੰ ਸਿੱਧੀ ਗੱਲ ਇਹ ਕਹੀ ਆ ਕਿ ਅਸੀਂ ਜੋ ਬਜਿੰਦਰ ਸਿੰਘ ਤੇ ਹੋਇਆ, ਜੋ ਕੋਰਟ ਨੇ ਕੀਤਾ, ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਕਾਨੂੰਨ ਜੋ ਕਰੇਗਾ, ਜੋ ਗਲਤ ਕਰੇਗਾ, ਉਹ ਸਜ਼ਾ ਪਾਏਗਾ। ਕਾਨੂੰਨ ਨੂੰ ਅਸੀਂ ਬਿਲਕੁਲ ਚੈਲੰਜ ਕੋਈ ਨਹੀਂ ਕਰਦੇ ਪਏ। ਅਸੀਂ ਤੇ ਸਿਰਫ ਇੰਨੀ ਗੱਲ ਕੀਤੀ ਆ, ਤੁਸੀਂ ਮੇਰੀ ਧਿਆਨ ਨਾਲ ਗੱਲ ਸੁਣ ਕੇ ਫਿਰ ਬੋਲਣਾ ਹੈਗਾ।
ਜੀ।
ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਉਹਨੂੰ ਫੋਕਸ ਕਰਕੇ, ਉਹਨੂੰ ਟਾਰਗੇਟ ਕਰਕੇ ਕ੍ਰਿਸਚੀਅਨਟੀ ਨੂੰ ਫੋਕਸ ਕੀਤਾ ਜਾ ਰਿਹਾ, ਜਿਹਦੇ ਤਹਿਤ ਜਦ ਵੀ ਦੂਜੇ ਧਰਮਾਂ ਦੇ ਬੰਦੇ ਬੋਲਦੇ ਪਏ ਨੇ, ਜਿਹੜੀ ਐਂਟੀ ਕ੍ਰਿਸਚੀਅਨ ਫੋਰਸਿਸ ਦੇ ਬੰਦੇ ਨੇ, ਜਿੰਨੇ ਵੀ ਮਸੀਹ ਵਿਰੋਧੀ ਤਾਕਤਾਂ ਨੇ, ਉਹ ਜਦ ਗੱਲ ਕਰਦੇ ਨੇ, ਉਹ ਬਜਿੰਦਰ ਦੀ ਨਹੀਂ ਕਰਦੇ, ਬਜਿੰਦਰ ਨੂੰ ਟਾਰਗੇਟ ਬਣਾ ਕੇ ਤੇ ਕ੍ਰਿਸਚਨਾਂ ਦੇ ਸਾਰੇ ਚਰਚਸ ਨੂੰ ਫੋਕਸ ਕਰਦੇ ਆ। ਸਾਡੇ ਚਰਚਾਂ ਨੂੰ ਡੇਰੇ ਕਹਿਣ ਲੱਗ ਪਏ ਵੀ ਇਹ ਡੇਰੇ ਹੋ ਗਿਆ ਜੀ, ਇੱਥੇ ਪਖੰਡਵਾਦ ਹੋ ਗਿਆ ਜੀ। ਇੱਕ ਬੰਦੇ ਨੇ ਕੀਤਾ ਉੱਤੇ ਚਲੋ।
ਪਖੰਡਵਾਦ ਨਹੀਂ ਚੱਲ ਰਿਹਾ ਤੁਹਾਡੇ ਚਰਚਾਂ ਦੇ ਵਿੱਚ?
ਸਾਰੇ ਧਰਮਾਂ 'ਚ ਚੱਲਦਾ ਪਿਆ, ਤੁਹਾਡੇ ਧਰਮ 'ਚ ਨਹੀਂ ਚੱਲਦਾ? ਕਿੱਥੇ ਨਹੀਂ ਚੱਲਦਾ? ਤੁਸੀਂ ਮੈਨੂੰ ਦੱਸੋ ਕਿਹੜੀ, ਮੈਨੂੰ ਦੱਸੋ ਤਾਂ ਮੈਂ ਤੁਹਾਨੂੰ ਦਿਖਾ ਦੇਣਾ ਉੱਥੇ ਜਾ ਕੇ।
ਕਿਸ ਧਰਮ ਦੇ ਵਿੱਚ ਤੁਸੀਂ ਦਿਖਾਣਾ ਚਾਹੁੰਦੇ ਹੋ, ਦਿਖਾ ਦਿਓ।
ਤੇ ਚੱਲ ਪਓ, ਚੱਲ ਪਓ ਮੇਰੇ ਨਾਲ, ਕਿੱਦਣ ਚੱਲੋਗੇ
ਤੁਸੀਂ ਇਹ ਗੱਲ ਕਰੋ ਕਿ ਕ੍ਰਿਸਚਨ ਧਰਮ ਦੇ ਵਿੱਚ
ਤੁਸੀਂ? ਤੁਸੀਂ ਪਖੰਡਵਾਦ ਦੀ ਗੱਲ ਨਾ ਕਰੋ ਮੇਰੇ ਨਾਲ। ਤੁਹਾਨੂੰ ਇੱਕੋ ਗੱਲ ਕਹੀ ਆ, ਇਸ ਲੈਵਲ ਤੇ ਨਾ ਜਾਓ। ਮੈਂ ਤੁਹਾਨੂੰ ਇਹ ਕਿਹਾ ਵੀ ਲੋਕੀ ਇਹ ਕਹਿੰਦੇ, ਤੁਸੀਂ ਵੀ ਉਹਨਾਂ ਦੀ ਬੋਲੀ ਬੋਲਣ ਲੱਗ ਪਏ।
ਮੈਂ ਕਿਸੇ ਦੀ ਬੋਲੀ ਨਹੀਂ ਬੋਲ ਰਿਹਾ, ਮੈਂ ਸਿੰਪਲ ਦੱਸ ਰਿਹਾ।
ਨਹੀਂ ਨਹੀਂ, ਤੁਸੀਂ ਬੋਲੀ ਬੋਲਦੇ ਹੋ, ਤੁਸੀਂ ਜਾਣਬੁੱਝ ਕੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰਦੇ ਹੋ ਵੀ ਮੈਂ ਉਸ ਗੱਲ ਤੇ ਗੱਲ ਕਰਾਂ।
ਤੁਹਾਡੇ ਡੇਰੇ ਕ੍ਰਿਸਚਨ ਦੇ ਡੇਰਿਆਂ ਦੇ ਉੱਪਰ ਉਹ ਨਹੀਂ ਚੱਲ ਰਿਹਾ।
ਨਹੀਂ ਜੀ ਨਹੀਂ, ਕੋਈ ਡੇਰਾਵਾਦ ਨਹੀਂ ਹੈਗਾ। ਸਾਰੇ ਧਰਮਾਂ ਦੇ ਡੇਰਾਵਾਦ ਨੇ। ਹਿੰਦੂਆਂ ਦੇ ਡੇਰਾਵਾਦ ਨਹੀਂ ਹੈਗੇ, ਸਿੱਖਾਂ ਦੇ ਡੇਰਾਵਾਦ ਨਹੀਂ ਹੈਗੇ, ਮੁਸਲਮਾਨਾਂ ਦੇ ਡੇਰਾਵਾਦ ਨਹੀਂ ਹੈਗੇ, ਬੋਧੀਆਂ ਜੈਨੀਆਂ ਦੇ ਡੇਰਾਵਾਦ ਨਹੀਂ ਹੈਗੇ, ਸਾਰਿਆਂ ਦੇ ਹੈਗੇ ਆ। ਤੁਸੀਂ ਸਾਨੂੰ ਕਿਉਂ ਟਾਰਗੇਟ ਕਰਦੇ ਹੋ?
ਮੈਂ ਤੁਹਾਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਤੁਹਾਨੂੰ ਸਿੰਪਲ ਤੁਹਾਨੂੰ ਸਵਾਲ ਪੁੱਛ ਰਿਹਾ ਵਾਂ ਕਿ ਚਰਚਾਂ ਦੇ ਵਿੱਚ ਚਰਚ
ਤੁਸੀਂ ਕ੍ਰਿਸਚੀਅਨਟੀ ਨੂੰ ਕਿਉਂ ਟਾਰਗੇਟ ਕਰਦੇ ਹੋ? ਜੀ ਨਹੀਂ, ਸਿੰਪਲ ਨਹੀਂ ਹੈਗਾ ਤੁਹਾਡਾ ਸਵਾਲ। ਤੁਸੀਂ ਜਾਣ ਬੁੱਝ ਕੇ ਇਸ ਚੀਜ਼ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹੋ। ਜਿਹੜੀ ਪ੍ਰੈਸ ਆ ਨਾ, ਜਿਹੜੇ ਤੁਸੀਂ ਹੋ, ਤੁਹਾਡਾ ਇੱਕੋ ਹੀ ਕੰਮ ਹੈਗਾ ਕਿ ਤੁਸੀਂ ਸਾਨੂੰ ਦੂਜਿਆਂ ਨਾਲ ਲੜਾਉਣਾ ਕਿੱਦਾਂ ਆ। ਇਸ ਗੱਲ ਨੂੰ ਭੁੱਲ ਜਾਓ।
ਕਿਸ ਤਰੀਕੇ ਨਾਲ ਮੈਂ ਕਿਸ ਤਰੀਕੇ ਨਾਲ ਲੜਾ ਰਿਹਾ? ਮੈਂ ਤਾਂ ਸਿੰਪਲ ਸਵਾਲ ਪੁੱਛ ਰਿਹਾ ਵਾਂ ਕਿ ਤੁਹਾਡੇ, ਮੇਰਾ ਸਵਾਲ ਸੁਣ ਲਓ, ਮੇਰਾ ਸਵਾਲ ਸੁਣੋ ਤੁਸੀਂ ਆਰਾਮ ਨਾਲ।
ਨਹੀਂ, ਸਿੰਪਲ ਨਹੀਂ ਕਰਦੇ ਪਏ, ਤੁਸੀਂ ਉਹਨੂੰ ਫੋਕਸ ਕਰਦੇ ਹੋ।
ਮੈਂ ਕਹਿ ਰਿਹਾ ਵਾਂ ਕਿ ਤੁਹਾਡੀ ਚਰਚਾ ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਸਾਡੀ ਚਰਚਾ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਮੇਰਾ ਸਵਾਲ ਹੈ ਕਿ ਤੁਹਾਡੀਆਂ ਚਰਚਾਂ ਦੇ ਵਿੱਚ ਕੀ ਪਖੰਡਵਾਦ ਨਹੀਂ ਹੁੰਦਾ ਹੈ?
ਨਹੀਂ ਹੁੰਦਾ, ਚਰਚਾ 'ਚ ਕੋਈ ਪਖੰਡਵਾਦ ਨਹੀਂ ਹੁੰਦਾ, ਚਰਚਾ 'ਚ ਧਰਮ ਪ੍ਰਚਾਰ ਹੁੰਦਾ।
ਫਿਰ ਇਹ ਜੋ ਇਹ ਵੀਡੀਓ ਨਿਕਲ ਕੇ ਵਾਇਰਲ ਹੋ ਰਹੀਆਂ ਨੇ, ਮੇਰਾ ਸਵਾਲ ਸੁਣ ਲਓ, ਤੋਂ ਬਾਅਦ ਤੁਸੀਂ ਜਵਾਬ ਦੇ ਦਿਓ, ਮੈਂ ਤੁਹਾਡਾ ਜਵਾਬ ਸੁਣਨ ਲਈ ਤਤਪਰ ਹਾਂ। ਤੁਹਾਡੀ ਚਰਚਾ ਵਿੱਚ ਜਾਂ ਫਿਰ ਪਾਸਟਰ ਬਜਿੰਦਰ ਦੀ ਜੋ ਚਰਚ ਹੈ ਉਸ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ, ਜਿਸ ਦੇ ਵਿੱਚ ਕਿਹਾ ਗਿਆ ਕਿ ਬਈ ਭੈਣ ਬੋਲਦੀ ਨਹੀਂ ਸੀ, ਭੈਣ ਹੁਣ ਬੋਲਣ ਲੱਗ ਪਈ। ਉਹ ਲੜਕੇ ਨੇ ਆ ਕੇ ਬਿਆਨ ਦਿੱਤਾ ਕਿ ਇਹ ਚੀਜ਼ਾਂ ਮੇਰੇ ਨਾਲ ਸਕ੍ਰਿਪਟ ਕਰਾਈ ਗਈ ਸੀ। ਮੇਰਾ ਸਵਾਲ ਸੁਣ ਲਿਓ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਲੜਕੀ ਵੀਲ ਚੇਅਰ ਦੇ ਉੱਪਰ ਬੈਠੀ ਹੁੰਦੀ ਹੈ। ਉਸ ਤੋਂ ਬਾਅਦ ਉਸਨੂੰ ਕਿਹਾ ਜਾਂਦਾ ਹੈ ਕਿ ਬਈ ਇਹ ਚੱਲ ਨਹੀਂ ਸਕਦੀ ਸੀ, ਪਰ ਉਸ ਤੋਂ ਬਾਅਦ ਇਹ ਚੱਲਣ ਲੱਗ ਪਈ। ਫਿਰ ਉਸਨੇ ਬਿਆਨ ਦਿੱਤਾ ਕਿ ਮੇਰੇ ਨਾਲ ਇਹ ਚੀਜ਼ਾਂ ਮੈਨੂੰ ਦੱਸਿਆ ਗਿਆ, ਮੈਨੂੰ ਮੈਨੀਪੂਲੇਟ ਕਰਕੇ ਇਹ ਚੀਜ਼ਾਂ ਬਿਆਨ ਕਰਾਈਆਂ ਗਈਆਂ। ਉਸ ਤੋਂ ਬਾਅਦ ਇੱਕ ਲੜਕੀ ਜਿਹੜੀ ਹੈ ਉਹ ਉੱਠਦੀ ਹੈ, ਉਹ ਕਹਿੰਦੀ ਹੈ ਕਿ ਵੀ ਪਾਸਟਰ ਬਜਿੰਦਰ ਦੀ ਚਰਚ ਦੇ ਉੱਪਰ ਹਾਲ ਹੀ ਦੇ ਵਿੱਚ ਇਨਸੀਡੈਂਟ ਆਇਆ ਕਿ ਇਹ ਚੀਜ਼ਾਂ ਸ਼ਰੇਆਮ ਜਿਹੜਾ ਹੈ ਉਹ ਹਰੇਕ ਤਰੀਕੇ ਦੇ ਨਾਲ ਕਰਾਈਆਂ ਜਾਂਦੀਆਂ ਨੇ, ਫੋਰਸਫੁਲ ਤਰੀਕੇ ਦੇ ਨਾਲ ਕਰਾਈਆਂ ਜਾਂਦੀਆਂ ਨੇ, FIR ਵੀ ਦਰਜ ਹੋਈ, ਹਰੇਕ ਚੀਜ਼ਾਂ ਹੋਈਆਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਲੋਕ ਕਹਿ ਰਹੇ ਨੇ। ਫਿਰ ਉਸ ਚੀਜ਼ ਨੂੰ ਤੁਸੀਂ ਕਿਵੇਂ ਡਿਨਾਈ ਕਰ ਰਹੇ ਹੋ?
ਓਕੇ, ਮੈਂ ਕੋਈ ਡਿਨਾਈ ਨਹੀਂ ਕਰਦਾ ਪਿਆ। ਜੋ ਤੁਸੀਂ ਕਹਿ ਰਹੇ ਹੋ ਠੀਕ ਕਹਿ ਰਹੇ ਹੋ, ਮੈਂ ਉਹਨੂੰ ਡਿਨਾਈ ਨਹੀਂ ਕਰਦਾ ਪਿਆ। ਮੈਂ ਇੰਨੀ ਗੱਲ ਕਹੀ ਆ, ਜਿਹੜਾ ਬੰਦਾ ਪਹਿਲੋਂ ਵੀਲ ਚੇਅਰ ਤੇ ਬਹਿ ਕੇ ਆਇਆ, ਉਦੋਂ ਨੇ ਕਹਿ ਦਿੱਤਾ ਜੀ ਵੀ ਮੈਂ ਵੀਲ ਚੇਅਰ ਤੇ ਮੈਂ ਬਿਮਾਰ ਸੀ, ਮੈਂ ਠੀਕ ਹੋ ਗਿਆ। ਬਾਅਦ 'ਚ ਉਹ ਸਟੇਟਮੈਂਟ ਦਿੰਦਾ ਹੈ ਕਿ ਮੈਨੂੰ ਮੈਨੂਪੂਲੇਟ ਕੀਤਾ ਗਿਆ। ਇਹਦਾ ਮਤਲਬ ਆ ਵੀ ਉਹ ਜਿਹੜਾ ਬੰਦਾ ਆ, ਜਿਹੜੀ ਇਹ ਗੱਲ ਕਰਦਾ ਪਿਆ, ਉਹ ਗੁਨਾਹਗਾਰ ਆ, ਉਹ ਬੰਦਾ ਦੋਸ਼ੀ ਆ, ਜਿਹੜਾ ਉਹ ਲੜਕੀ ਦੋਸ਼ੀ ਆ, ਜਿਹੜੀ ਪਹਿਲੋਂ ਇਸ ਗੱਲ ਲਈ ਮੰਨ ਕੇ ਆਈ। ਕੀ ਪਤਾ ਉਹਨੇ ਉਹਨਾਂ ਕੋਲ ਕੀ ਕੀ ਪੈਸੇ ਲੈਣ ਲਈ ਗੱਲ ਕੀਤੀ ਜਾਂ ਕੀ ਲੈਣ ਲਈ ਗੱਲ ਕੀਤੀ, ਕਿਉਂ ਉਹ ਗੱਲ ਮੰਨੀ ਵੀ ਇਹ ਗੱਲ ਉਹਦੇ ਚ ਉਸ ਕੁੜੀ ਨੂੰ ਪੁੱਛਣਾ ਚਾਹੀਦਾ, ਉਹਦੇ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਵੀ ਤੂੰ ਪਹਿਲੋਂ ਇਹ ਕੀਤਾ ਤੇ ਬਾਅਦ ਚ ਕਿਉਂ ਕੀਤਾ। ਜਿਹੜਾ ਪਹਿਲੋਂ ਕਹਿੰਦਾ ਮੈਂ ਗੁੰਗਾ ਨਹੀਂ, ਗੁੰਗਾ ਸੀ ਤੇ ਮੈਂ ਬੋਲਣ ਲੱਗ ਪਿਆ, ਬਾਅਦ ਚੋਂ ਕਹਿੰਦਾ ਮੈਨੂੰ ਮੈਨੂਪੂਲੇਟ ਕੀਤਾ ਗਿਆ, ਦੋਸ਼ੀ ਉਹ ਹੈਗਾ।
ਤੁਹਾਨੂੰ ਲੱਗਦਾ ਦੋਸ਼ੀ ਉਨਾ ਹੀ ਦੋਸ਼ੀ ਉਹ ਵੀ ਹੈ ਜਿਸਨੇ ਕਰਵਾਇਆ?
ਮੈਂ ਕਹਿੰਦਾ ਉਹ ਵੱਧ ਆ, ਉਹ ਬੰਦਾ ਵੱਧ, ਉਹਨਾਂ ਦੇ ਉੱਤੇ ਮੁਕੱਦਮਾ ਚੱਲਣਾ ਚਾਹੀਦਾ, ਉਹਨਾਂ ਨੂੰ ਨਾਲ ਫੜਨਾ ਚਾਹੀਦਾ।
ਦੋਨਾਂ ਨੂੰ ਫੜਨਾ ਚਾਹੀਦਾ ਫਿਰ।
ਉਹਨਾਂ ਨੂੰ। ਜੇ ਬਜਿੰਦਰ ਨੇ ਗੁਨਾਹ ਕੀਤਾ ਤਾਂ ਉਹ ਵੀ, ਤੇ ਜੇ ਉਹਨਾਂ ਨੇ ਮਿਲ ਕੇ ਗੱਲ ਕੀਤੀ ਤਾਂ ਉਹ ਵੀ। ਤੁਸੀਂ ਇਸ ਗੱਲ ਨੂੰ, ਮੈਂ ਇਹੋ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਤੁਸੀਂ ਇਹਨੂੰ ਵਨ ਸਾਈਡਡ ਲੈਂਦੇ ਹੋ ਕਿ ਉਹ ਪਹਿਲੋਂ ਜੀ ਇੰਜ ਠੀਕ ਕਰਤਾ, ਬਾਅਦ 'ਚ ਇੰਜ ਹੋ ਗਿਆ। ਉਹ ਕਿਉਂ ਮੰਨਿਆ ਵੀ? ਉਹ ਕਿਉਂ ਮੰਨੀ ਉਹ ਜਨਾਨੀ ਵੀ ਮੈਨੂੰ ਜੀ ਪਹਿਲੋਂ ਤੁਸੀਂ, ਮੈਂ ਵੀਲ ਚੇਅਰ ਸੀ ਤੇ ਪਹਿਲੋਂ ਮੈਨੂੰ ਇਦਾਂ ਬਣਾ ਲਿਆ, ਕਿਉਂ ਮੰਨਾ ਲਿਆ ਵੀ ਉਹਨਾਂ?
ਮੈਂ ਪਖੰਡਵਾਦ ਦੀ ਗੱਲ ਕਰਦਾ।
ਨਹੀਂ।
ਪਖੰਡਵਾਦ ਨਹੀਂ ਹੈ?
ਪਖੰਡਵਾਦ ਚਰਚ ਨਹੀਂ ਹੈਗਾ, ਪਖੰਡ ਉਹ ਕਰਦੀ ਆ ਜਨਾਨੀ। ਪਖੰਡੀ ਚਰਚ ਨੇ ਨਹੀਂ ਕੀਤਾ, ਪਖੰਡ ਉਹਨੇ ਕੀਤਾ।
ਪਾਸਟਰ ਬਜਿੰਦਰ ਚਰਚ ਦਾ ਇੱਕ ਮੁਖੀ ਹੈ।
ਪਲੀਜ਼ ਲਿਸਨ। ਪਖੰਡੀ ਉਹ ਲੜਕੀ ਹੈਗੀ ਆ, ਪਖੰਡੀ ਉਹ ਬੰਦਾ ਆ ਜਿਹੜਾ ਉਹ ਇਹ ਕਹਿੰਦਾ ਆ ਵੀ ਮੇਰਾ ਤੇ ਜੀ ਮੈਂ ਪਹਿਲੋਂ ਗੁੰਗਾ ਸੀ ਤੇ ਹੁਣ ਮੈਂ ਬੋਲਣ ਲੱਗ ਪਿਆ, ਤੇ ਫਿਰ ਉਹ ਬਾਅਦ ਚ ਜਾ ਕੇ ਕਹਿੰਦਾ ਜੀ ਮੈਨੂੰ ਇਦਾਂ ਮੈਨੇਜ ਕਰਤਾ, ਹੀ ਸੇ ਪਖੰਡੀ।
ਨਹੀਂ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ। ਮੇਰਾ ਸਵਾਲ ਸੁਣੋ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ ਪਾਸਟਰ ਬਜਿੰਦਰ ਹੋਰਾਂ ਦੇ ਪੇਜ ਦੇ ਉੱਪਰੋਂ। ਲੋਕ ਤਾਂ ਇਹੀ ਸਮਝਣਗੇ ਕਿ ਵੀ ਚਮਤਕਾਰ ਹੈ, ਪਰ ਅਸਲ ਦੇ ਵਿੱਚ ਤਾਂ ਮੈਨੀਪੂਲੇਟਡ ਹੈ।
ਯਾਰ, ਲੋਕ ਕਿਉਂ ਸਮਝਣਗੇ? ਬਾਅਦ ਵਿੱਚ ਉਹ ਮੁੰਡਾ ਕਹਿ ਰਿਹਾ ਨਾ।
ਉਹ ਤਾਂ ਬਾਅਦ ਦੇ ਵਿੱਚ ਆਈ ਨਾ ਗੱਲ।
ਨਹੀਂ ਜੀ। ਮੈਨੂਪੂਲੇਟ ਪਾਦਰੀ ਨੇ ਉਹਨਾਂ ਨੂੰ ਕੀਤਾ, ਉਹਨਾਂ ਨੇ ਪਾਦਰੀ ਨੂੰ ਮੈਨੂਪੂਲੇਟ ਕੀਤਾ। ਪਾਦਰੀ ਨੇ ਉਹਨਾਂ ਨੂੰ ਮੈਨੂਪੂਲੇਟ ਨਹੀਂ ਕੀਤਾ, ਬਜਿੰਦਰ ਨੇ ਮੈਨੂਪੂਲੇਟ ਨਹੀਂ ਕੀਤਾ, ਮੈਨੂਪੂਲੇਟ ਉਹਨਾਂ ਨੇ ਕੀਤਾ ਆ। ਉਹਨਾਂ ਦਾ ਹੋ ਸਕਦਾ ਪਿਛਲੇ ਪਾਸੇ ਕੀ ਡਿਸਪਿਊਟ ਸੀ, ਕਿੱਦਾਂ ਸੀ, ਕੀ ਸੀ, ਉਹਨਾਂ ਨੇ ਕੀ ਲੈਣਾ ਸੀ ਜਾਂ ਕੋਈ ਆਪਣਾ ਮੈਡੀਕਲ ਬਿੱਲ ਭਰਨਾ ਸੀ, ਕੀ ਭਰਨਾ ਸੀ, ਉਹਨਾਂ ਦੀ ਪ੍ਰੋਬਲਮ ਆ। ਇਹ ਸਾਰਾ ਕੁਝ ਨਾ ਵਨ ਸਾਈਡਡ ਨਹੀਂ ਹੈਗਾ, ਬੋਥ ਵੇ ਹੈਗਾ।
ਤੁਹਾਡਾ ਕਹਿਣਾ ਹੈ ਕਿ ਕ੍ਰਿਸਚੀਅਨ ਧਰਮ ਨੂੰ ਹੁਣ ਟਾਰਗੇਟ ਕੀਤਾ ਜਾ ਰਿਹਾ ਹੈ ਪਾਸਟਰ ਬਜਿੰਦਰ ਨੂੰ ਲੈ ਕੇ?
ਬਿਲਕੁਲ। ਜਿਹੜਾ ਤੁਸੀਂ ਪਖੰਡਵਾਦ ਦੀ ਗੱਲ ਕਰਦੇ ਹੋ, ਉਹ ਕਰਦਾ, ਉਹ ਕਰਦਾ, ਪਖੰਡਵਾਦ ਉਹ ਨਹੀਂ ਹੈਗਾ। ਪਖੰਡੀ ਉਹ ਲੋਕੀ ਨੇ ਜਿਹੜੇ ਮੈਨੂਪੂਲੇਟ ਹੋ ਜਾਂਦੇ ਨੇ ਜਾਂ ਆਉਂਦੇ ਨੇ, ਕਸੂਰ ਉਹਨਾਂ ਦਾ ਆ। ਇਹਦਾ ਕਾਹਦਾ? ਇਹ ਉਹਨਾਂ ਨੂੰ ਘਰੋਂ ਥੋੜਾ ਲੈਣ ਗਿਆ, ਘਰੋਂ ਕੱਲੇ ਕੱਲੇ ਬੰਦੇ ਨੂੰ ਲੱਭਣ ਥੋੜਾ ਗਿਆ ਵੀ ਤੂੰ ਆ ਜਾ ਵੀ ਮੈਂ ਤੈਨੂੰ ਆ ਕਰਨਾ।
ਪਰ ਜੋ ਵੀਡੀਓ ਦਿਖਾਈਆਂ ਉਹ ਤਾਂ ਫਿਰ ਪਖੰਡੀ ਲੋਕ ਤਾਂ ਪਖੰਡੀ ਕਹਿਣਗੇ ਨਾ ਫਿਰ।
ਪੁੱਤਰਾ, ਬੇਟੇ। ਮੈਂ ਉਹਨੂੰ ਕਿਉਂ ਪਖੰਡ, ਉਸ ਬੰਦੇ ਨੂੰ ਕਿਉਂ ਨਹੀਂ ਤੁਸੀਂ ਪਖੰਡੀ ਕਹਿੰਦੇ ਵੀ ਜਿਹੜਾ ਪਹਿਲੋਂ ਕਹਿੰਦਾ ਸੀ ਇਦਾਂ ਤੇ ਹੁਣ ਕੋ ਦੂਜੀ ਦੂਜੀ ਸਟੇਟਮੈਂਟ ਉਹਨੇ ਬਦਲੀ? ਪਖੰਡੀ ਤਾਂ ਉਹ ਵਾ।
ਮਤਲਬ ਤੁਹਾਡਾ ਕਹਿਣਾ ਪਾਸਟਰ ਬਜਿੰਦਰ ਨਹੀਂ ਪਖੰਡੀ, ਉਹ ਪਖੰਡੀ ਨੇ ਜੋ ਆਏ।
ਮੈਂ ਬੋਥ ਵੇ ਕਹਿ ਰਿਹਾ ਕਿ ਬੋਥ ਵੇ ਗੜਬੜ ਹੈ।
ਦੋਨੋਂ ਦੋਨੋਂ ਪਖੰਡੀ ਨੇ ਫਿਰ।
ਦੋਨੋਂ ਪਖੰਡੀ, ਵਨ ਵੇ।